ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Punjabi network YouTube channel ਦੇ ਉੱਤੇ ਤੁਹਾਡਾ ਸਾਰੇ ਭੈਣਾਂ ਤੇ ਭਰਾਵਾਂ ਦਾ ਨਿੱਘਾ ਸਵਾਗਤ ਕਰਦੇ ਹਾਂ ਜੀ। ਸਾਰਿਆਂ ਨੂੰ ਜੀ ਆਇਆਂ ਨੂੰ। ਅੱਜ ਬਾਈ ਜਨਵਰੀ ਦੋ ਹਜ਼ਾਰ ਛੱਬੀ ਦਿਨ ਵੀਰਵਾਰ, ਹਫ਼ਤਾਵਾਰੀ ਖਾਸ ਪ੍ਰੋਗਰਾਮ ਲੈ ਕੇ ਤੁਹਾਡੇ ਰੂਬਰੂ ਇੱਕ ਵਾਰ ਫੇਰ ਹਾਜ਼ਰ ਹੋਏ ਹਾਂ। ਦੁਨੀਆ ਦੇ ਵਿੱਚ ਜੋ ਕੁਝ ਹੋ ਰਿਹਾ, ਜੋ ਕੁਝ ਚੱਲ ਰਿਹਾ, ਇੱਕ ਗੱਲ ਤਾਂ ਪੱਕੀ ਆ ਕਿ ਇਹ ਸਭ ਕੁਝ ਨਾਰਮਲ ਤਾਂ ਨਹੀਂ। ਹੁਣ ਹਾਲਾਤ ਆ ਜਿਹੜੇ ਪਹਿਲਾਂ ਵਾਲੇ ਨਹੀਂ ਰਹੇ, ਹਾਲਾਤ ਬਿਲਕੁਲ ਬਦਲ ਚੁੱਕੇ ਆ ਤੇ ਬੜੀ ਤੇਜ਼ੀ ਦੇ ਨਾਲ ਬਦਲ ਰਹੇ ਆ। ਦੁਨੀਆ ਦੇ ਵਿੱਚ ਖਲਾਰਾ ਜਿਹੜਾ ਬੜੇ ਵੱਡੇ ਪੱਧਰ ਦੇ ਉੱਤੇ ਪੈ ਰਿਹਾ, ਬਹੁਤ ਵੱਡੇ ਪੱਧਰ ਦੇ ਉੱਤੇ ਰੌਲਾ ਪੈ ਚੁੱਕਿਆ, ਭਾਂਡੇ ਟਿੰਡੇ ਖੜਕ ਰਹੇ ਨੇ, ਦੁਨੀਆ ਨੂੰ ਸੁਣਾਈ ਦੇ ਰਹੇ ਨੇ। ਆਪਾਂ ਇੱਕ ਗੱਲ ਪਿੰਡਾਂ ਦੇ ਵਿੱਚ ਸੁਣਦੇ ਹੁੰਦੇ ਆ ਵੀ ਜਦੋਂ ਕਿਸੇ ਘਰ ਦੇ ਵਿੱਚ ਭਾਂਡੇ ਖੜਕਣ ਦੀਆਂ ਆਵਾਜ਼ਾਂ ਗੁਆਂਢੀਆਂ ਨੂੰ ਸੁਣਨ ਲੱਗ ਪੈਣ ਤਾਂ ਪਿੰਡ ਦੇ ਵਿੱਚ ਪਤਾ ਲੱਗ ਜਾਂਦਾ ਹੁੰਦਾ ਵੀ ਫਲਾਨੇ ਘਰ ਦੇ ਵਿੱਚ ਕੁਝ ਨਾ ਕੁਝ ਗੜਬੜ ਜ਼ਰੂਰ ਆ, ਉੱਥੇ ਹਾਲਾਤ ਆ ਜਿਹੜੇ ਨਾਰਮਲ ਤਾਂ ਨਹੀਂ ਗੇ। ਸੋ ਅੱਜ ਵੈਸਟ ਵਾਲੇ ਪਾਸੇ ਭਾਂਡੇ ਖੜਕਣ ਦੀਆਂ ਆਵਾਜ਼ਾਂ ਅੱਜ ਪੂਰੀ ਦੁਨੀਆ ਨੂੰ ਸੁਣਾਈ ਦੇ ਰਹੀਆਂ। ਉਹ ਵੈਸਟ ਜਿਹਦੀ ਏਕਤਾ ਦੀ ਕਦੇ ਦੁਨੀਆ ਗੱਲ ਕਰਦੀ ਸੀ, ਮਿਸਾਲਾਂ ਦਿਆ ਕਰਦੀ ਸੀ, ਅੱਜ ਉਹ ਹਾਲਾਤ ਪਹਿਲਾਂ ਵਾਲੇ ਨਹੀਂ ਰਹੇ। ਸੋ ਹਾਲਾਤ ਇੰਨੀ ਤੇਜ਼ੀ ਦੇ ਨਾਲ ਬਦਲੇ ਨੇ ਤੇ ਬਦਲ ਰਹੇ ਨੇ। ਅੱਜ ਦੁਨੀਆ ਨੂੰ ਕਿਸੇ ਮੁਲਕ ਦੀ ਕਿਸੇ ਦੀ ਕੋਈ ਪਰਵਾਹ ਨਹੀਂ, ਹਰ ਕੋਈ ਮੁਲਕ ਆਪੋ ਆਪਣੀ ਪਰਵਾਹ ਕਰਦਾ, ਆਪੋ ਆਪਣਾ ਭਾਂਡੇ ਸਮੇਟਣ ਤੇ ਲੱਗਿਆ ਹੋਇਆ ਹਰ ਮੁਲਕ। ਇਹਨਾਂ ਬਦਲਦੇ ਹਾਲਾਤਾਂ ਦੇ ਵਿੱਚ ਸਿੱਖ ਨੇ ਵੀ ਧਿਆਨ ਰੱਖਣਾ ਵੀ ਇਹ ਨਾ ਹੋਵੇ ਜਿਵੇਂ ਸੰਤਾਲੀ ਦੇ ਵਿੱਚ ਸਾਡੇ ਭਾਂਡੇ ਚੱਕ ਕੇ ਕੋਈ ਦਿੱਲੀ ਵਾਲਾ ਭੱਜ ਗਿਆ ਸੀ, ਉਹਨੇ ਫਿਰ ਆਪਦਾ ਦਾਅਵਾ ਠੋਕਤਾ। ਅਸੀਂ ਇਹ ਬਦਲਦੇ ਹਾਲਾਤਾਂ ਦੇ ਵਿੱਚ ਦੇਖਣਾ ਕਿ ਸਾਡਾ ਸਮਾਨ ਆ ਸਾਡੇ ਕੋਲੇ ਰਵੇ ਤੇ ਟਾਈਮ ਆਉਣ ਤੇ ਅਸੀਂ ਆਪਦਾ ਦਾਅਵਾ ਵੀ ਰੱਖਣਾ ਹੈ ਵੀ ਇਹ ਸਾਡਾ ਹੈ ਭਾਈ। ਇਹ ਦਾਅਵਾ ਤਾਂ ਰੱਖਿਆ ਜਾਊਗਾ, ਦਾਅਵਾ ਤਾਂ ਠੋਕਿਆ ਜਾਊਗਾ ਜੇਕਰ ਸਾਨੂੰ ਬਦਲਦੇ ਹਾਲਾਤਾਂ ਦਾ ਪਤਾ ਹੋਊਗਾ। ਕਿਉਂਕਿ ਅੱਜ ਤਾਂ ਇਹ ਗੱਲ ਕਹੀ ਜਾਂਦੀ ਸੀ ਦੁਨੀਆ ਦੇ ਵਿੱਚ ਦੋ ਬਲਾਕ ਬਣੇ ਹੋਏ ਨੇ, ਇੱਕ ਪਾਸੇ ਵੈਸਟ ਆ ਤੇ ਦੂਜੇ ਪਾਸੇ ਸਾਰੀ ਦੁਨੀਆ ਖੜੀ ਆ। ਪਰ ਇਹ ਹੁਣ ਇਹ ਗੱਲ ਬਦਲ ਚੁੱਕੀ ਆ। ਉਹ ਮੁਲਕ ਜਦੋਂ ਆਪਾਂ ਨਾਟੋ ਦੀ ਗੱਲ ਕਰਦੇ ਹਾਂ, ਛਿਹੱਤਰ ਸਾਲ ਪਹਿਲਾਂ ਚਾਰ ਅਪ੍ਰੈਲ ਉੱਨੀ ਸੌ ਉਣੰਜਾ ਨੂੰ ਜਦੋਂ ਨਾਟੋ ਬਣਦੀ ਆ, ਬੱਤੀ ਮੁਲਕਾਂ ਦਾ ਸੰਗਠਨ, ਇਹਨਾਂ ਦੀ ਏਕਤਾ ਦੀ ਦੁਨੀਆ ਮਿਸਾਲਾਂ ਦਿੰਦੀ ਸੀ। ਘਿਓ ਖਿਚੜੀ ਸੀ ਆਪਸ ਵਿੱਚ, ਤੇ ਇਹਨਾਂ ਦੀ ਏਕਤਾ ਇੰਨੀ ਸੀ ਕਿ ਇਹਨਾਂ ਦੀਆਂ ਹੱਦਾਂ ਸਰਹੱਦਾਂ ਵੱਲ ਕੋਈ ਵੀ ਬਾਹਰੀ ਤਾਕਤ ਆ ਮੈਲੀ ਨਿਗਾਹ ਨਾਲ ਨਹੀਂ ਝਾਕ ਸਕਦੀ ਸੀ। ਹਰ ਕੋਈ ਸੋਚਦਾ ਸੀ ਸੌ ਵਾਰ ਵੀ ਨਹੀਂ, ਉਧਰ ਨੂੰ ਅਸੀਂ ਆਪਦਾ ਮੂੰਹ ਨਹੀਂ ਕਰਨਾ। ਉਹਨਾਂ ਬੱਤੀ ਮੁਲਕਾਂ ਨੇ ਵੀ ਆਪਦੇ ਰਾਜਨੀਤਿਕ ਤੌਰ ਦੇ ਉੱਤੇ ਵੀ ਤੋਪਾਂ ਦੇ ਮੂੰਹ ਜਿਹੜੇ ਹਮੇਸ਼ਾ ਵਿਰੋਧੀਆਂ ਵੱਲ ਕਰਕੇ ਰੱਖੇ ਸੀ। ਪਰ ਹੁਣ ਦਿਨਾਂ ਦੇ ਵਿੱਚ ਹਾਲਾਤ ਬਦਲ ਗਏ। ਪਿਛਲੇ ਸੱਤਰ ਅੱਸੀ ਸਾਲਾਂ ਤੋਂ ਜਿਹੜਾ ਸਿਸਟਮ ਚੱਲਦਾ ਆ ਰਿਹਾ ਸੀ, ਸੋਚਿਆ ਜਾ ਰਿਹਾ ਸੀ, ਦੁਨੀਆ ਦੇ ਐਕਸਪਰਟ ਟੀਵੀਆਂ ਤੇ ਬੈਠ ਕੇ ਗੱਲਬਾਤ ਵੀ ਕਰਦੇ ਸੀ ਵੀ ਇਹ ਜਿਹੜਾ ਸਿਸਟਮ ਜੇ ਬਦਲਿਆ, ਜੇ ਚੇਂਜ ਹੋਇਆ ਤਾਂ ਇੰਨੀ ਛੇਤੀ ਨਹੀਂ ਬਦਲੂਗਾ, ਟਾਈਮ ਲੱਗੂਗਾ, ਹੌਲੀ ਹੌਲੀ ਬਦਲੂਗਾ। ਪਰ ਉਹ ਸਾਰਾ ਕੁਝ ਅੱਜ ਉਹੀ ਐਕਸਪਰਟ ਆ ਜਿਹੜੇ ਟੀਵੀਆਂ ਦੇ ਉੱਤੇ ਬੈਠੇ ਆ, ਉਹ ਕਹਿ ਰਹੇ ਆ ਕਿ ਸਾਨੂੰ ਤਾਂ ਕੱਲ੍ਹ ਦਾ ਨਹੀਂ ਪਤਾ ਕੀ ਹੋਣਾ ਹੈ।
ਜਿਹੜੇ ਅੱਜ ਤੋਂ ਦਸਾਂ ਪੰਦਰਾਂ ਸਾਲਾਂ ਦੀ ਭਵਿੱਖਬਾਣੀਆਂ ਕਰੇ ਕਰ ਕਰਿਆ ਕਰਦੇ ਸੀ, ਉਹੀ ਬੰਦੇ ਕਹਿ ਰਿਹਾ ਕਿ ਸਾਨੂੰ ਕੱਲ੍ਹ ਦਾ ਨਹੀਂ ਪਤਾ ਕੀ ਹੋ ਜਾਣਾ, ਵੀ ਇੰਨੀ ਛੇਤੀ ਸਾਰਾ ਕੁਝ ਬਦਲ ਰਿਹਾ ਹੈ। ਉਹ ਚੀਜ਼ਾਂ ਹੋ ਰਹੀਆਂ ਜਿਹੜੀਆਂ ਕਦੇ ਸੋਚੀਆਂ ਨਹੀਂ ਸੀ। ਅੱਜ ਉਹ ਨਾਟੋ ਦੇ ਕੰਟਰੀ ਜਿਹੜੇ ਹਮੇਸ਼ਾ ਰਾਜਨੀਤਿਕ ਤੌਰ ਦੇ ਉੱਤੇ ਆਪਣੀਆਂ ਤੋਪਾਂ ਦੇ ਮੂੰਹ ਜਿਹੜੇ ਵਿਰੋਧੀਆਂ ਵੱਲ ਕਰਕੇ ਰੱਖਦੇ ਸੀ, ਅੱਜ ਉਹਨਾਂ ਨੇ ਆਪਣੀਆਂ ਤੋਪਾਂ ਦੇ ਮੂੰਹ ਘੁਮਾ ਲਏ ਆ। ਉਹਨਾਂ ਨੇ ਇੱਕ ਦੂਜੇ ਵੱਲ ਫਾਇਰ ਖੋਲ੍ਹਣੇ ਸ਼ੁਰੂ ਕਰਤੇ ਆ। ਉਹਨਾਂ ਦੇ ਜੋ ਬਿਆਨ ਆ ਰਹੇ ਨੇ ਇੱਕ ਦੂਜੇ ਦੇ ਖਿਲਾਫ, ਜਿਹੜੇ ਇੱਕ ਦੂਜੇ ਦੇ ਬਿਜ਼ਨਸ ਖਤਮ ਕਰਨ ਦੀ ਗੱਲ ਕੀਤੀ ਜਾ ਰਹੀ ਆ, ਡੀਲਾਂ ਇੱਕ ਦੂਜੇ ਨਾਲ ਜਿਹੜੀਆਂ ਸੀ ਉਹਨਾਂ ਦੀਆਂ ਉਹ ਕੈਂਸਲ ਹੋ ਰਹੀਆਂ, ਹੋਰ ਨਵੀਆਂ ਡੀਲਾਂ ਸਾਈਨ ਹੋ ਰਹੀਆਂ। ਇਹ ਬਹੁਤ ਵੱਡੀ ਤਬਦੀਲੀ ਆ ਜਿਹੜੀ ਇਹ ਆ ਰਹੀ ਆ, ਜਿਹੜੀ ਪਿਛਲੇ ਸੱਤਰ ਅੱਸੀ ਸਾਲਾਂ ਦੇ ਵਿੱਚ ਇਹ ਚੀਜ਼ਾਂ ਨਹੀਂ ਹੋਈਆਂ ਸੀ। ਹੁਣ ਜਦੋਂ ਗੱਲ ਵੈਸਟ ਦੀ ਕਰਦੇ ਉਹਨਾਂ ਕੰਟਰੀਆਂ ਦੇ ਵਿੱਚ ਜਦੋਂ ਤਬਦੀਲੀ ਆਉਣੀ ਹੈ ਨਾ ਕੋਈ ਵੀ, ਕਿਉਂਕਿ ਜਿੰਨੀ ਦੁਨੀਆ ਹੈ, ਏਸ਼ੀਆ ਹੋ ਗਿਆ ਜਾਂ ਜਿੰਨਾ ਵੀ ਖਿੱਤਾ ਧਰਤੀ, ਇਹ ਸਾਰਾ ਕੁਝ ਹਰ ਇੱਕ ਤਰੀਕੇ ਨਾਲ ਵੈਸਟ ਕੰਟਰੀਆਂ ਦੇ ਉੱਤੇ ਡਿਪੈਂਡ ਆ। ਜੇ ਉਸ ਵੈਸਟ ਦੇ ਵਿੱਚ ਤਬਦੀਲੀ ਆਊਗੀ ਤਾਂ ਉਹਦਾ ਅਸਰ ਪੂਰੀ ਦੁਨੀਆ ਦੇ ਉੱਤੇ ਹੋਣਾ। ਹੁਣ ਗੱਲ ਦੋ ਬਲਾਕਾਂ ਦੀ ਤਾਂ ਰਹੀ ਨਹੀਂ ਵੀ ਏ ਜਾਂ ਬਲਾਕ ਬੀ ਬਲਾਕ ਨੇ, ਇੱਕ ਪਾਸੇ ਨਾਟੋ ਦੂਜੇ ਪਾਸੇ ਦੁਨੀਆ। ਪਹਿਲਾਂ ਇਹੀ ਕਿਹਾ ਜਾਂਦਾ ਸੀ ਨਾ ਵੀ ਦੋ ਬਲਾਕ ਆ ਜੀ ਦੁਨੀਆ ਦੇ ਵਿੱਚ ਬਣੇ ਹੋਏ। ਹੁਣ ਤਾਂ ਬਲਾਕਾਂ ਤੋਂ ਗੱਲ ਅੱਗੇ ਨਿਕਲ ਚੁੱਕੀ ਆ। ਹੁਣ ਤਾਂ ਸਾਰਾ ਕੁਝ ਇਦਾਂ ਲੱਗ ਰਿਹਾ ਵੀ ਨਵੇਂ ਸਿਰੇ ਤੋਂ ਹੀ ਬਿਲਡ ਹੋਊਗਾ ਜਦੋਂ ਹੋਇਆ। ਬੜੇ ਵੱਡੇ ਪੱਧਰ ਤੇ ਤਬਦੀਲੀ ਆ ਰਹੀ ਹੈ ਹੁਣ। ਹੁਣ ਆਪਾਂ ਇਸ ਮੀਡੀਆ ਦੇ ਵਿੱਚ ਜਿੰਨੀ ਵੀ ਗੱਲਬਾਤ ਕਰਦੇ ਹਾਂ, ਤੱਥਾਂ ਦੇ ਆਧਾਰ ਦੇ ਉੱਤੇ ਗੱਲ ਕਰਦੇ ਹਾਂ, ਘਟਨਾਵਾਂ ਦੇ ਆਧਾਰ ਦੇ ਉੱਤੇ ਖਬਰਾਂ ਤੁਹਾਨੂੰ ਦਿਖਾ ਕੇ ਗੱਲਬਾਤ ਕਰਦੇ ਵੀ ਇਹ ਹਾਲਾਤ ਬਦਲ ਚੁੱਕੇ ਨੇ, ਇਦਾਂ ਬਦਲ ਰਹੇ ਨੇ। ਕਿਉਂਕਿ ਮੈਂ ਕੁਝ ਮੀਡੀਆ ਦੇਖ ਰਿਹਾ ਸੀ, ਉੱਥੇ ਆਪਦੇ ਕੋਲੋਂ ਬਣਾ ਕੇ ਕਹਾਣੀਆਂ ਸੁਣਾਈਆਂ ਜਾ ਰਹੀਆਂ ਸੀ, ਇਦਾਂ ਦਾ ਕੁਝ ਨਹੀਂਗਾ। ਸੋ ਪਿਛਲੇ ਪੰਜ ਛੇ ਦਿਨਾਂ ਦੇ ਵਿੱਚ ਜੋ ਕੁਝ ਵਾਪਰਿਆ, ਜੋ ਘਟਨਾਵਾਂ ਹੋਈਆਂ, ਜੋ ਤਬਦੀਲੀਆਂ ਆ ਰਹੀਆਂ ਨੇ, ਜਿੱਧਰ ਨੂੰ ਇਹ ਸਿਸਟਮ ਜਾ ਰਿਹਾ ਹੈ, ਆਪਾਂ ਉਹਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ। ਕਿਉਂਕਿ ਜਿਹੜੇ ਹਿਸਾਬ ਨਾਲ ਜਿਸ ਪਾਸੇ ਨੂੰ ਜਾ ਰਿਹਾ ਨਾ ਕੰਮ, ਜਿਹੜੀਆਂ ਵੈਸਟ ਦੇ ਵਿੱਚ ਆਪਸ ਵਿੱਚ ਉਹਨਾਂ ਮੁਲਕਾਂ ਦੀਆਂ ਦੂਰੀਆਂ ਵੱਧ ਰਹੀਆਂ, ਉਹਨਾਂ ਨੂੰ ਵਾਪਸ ਟਰੈਕ ਤੇ ਆਉਣਾ ਮੁਸ਼ਕਲ ਹੁੰਦਾ ਜਾ ਰਿਹਾ ਜਿਵੇਂ ਜਿਵੇਂ ਕੰਮ ਅੱਗੇ ਵੱਧਦਾ ਜਾ ਰਿਹਾ। ਤੇ ਦੁਨੀਆ ਸਾਰੀ ਇਸ ਨੂੰ ਦੇਖ ਵੀ ਰਹੀ ਆ ਵੀ ਹੁਣ ਬਣਨਾ ਕੀ ਆ ਚੀਜ਼ ਦਾ, ਹਾਲਾਤ ਕਿੱਧਰ ਨੂੰ ਜਾਣਗੇ, ਕਿਸੇ ਨੂੰ ਕੁਝ ਪਤਾ ਨਹੀਂ। ਸੋ ਪਿਛਲੇ ਅੱਜ ਆਪਾਂ ਛੇ ਸੱਤ ਦਿਨਾਂ ਦੇ ਵਿੱਚ ਨਿਗਾਹ ਮਾਰ ਕੇ ਦੇਖੀਏ ਵੀ ਕੀ ਕੁਝ ਹੋਇਆ, ਕਿਹੜੀਆਂ ਘਟਨਾਵਾਂ ਜਾਂ ਵੱਡੇ ਪੱਧਰ ਦੇ ਉੱਤੇ ਕੀ ਤਬਦੀਲੀਆਂ ਆਈਆਂ। ਜਦੋਂ ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਚੀਨ ਦਾ ਦੌਰਾ ਕਰਦੇ ਆ, ਕਾਫੀ ਡੀਲਾਂ ਸਾਈਨ ਹੁੰਦੀਆਂ ਉੱਥੇ। ਉਹਨਾਂ ਦੇ ਵਿੱਚ ਇੱਕ ਡੀਲ ਆ ਜਿਹੜੀ ਇਲੈਕਟ੍ਰੋਨਿਕ ਵਹੀਕਲਾਂ ਦੀ ਹੁੰਦੀ ਆ, ਵੀ ਚੀਨ ਦੀਆਂ ਬਣੀਆਂ ਹੋਈਆਂ ਕਾਰਾਂ ਜਿਹੜੀਆਂ ਕੈਨੇਡਾ ਦੇ ਵਿੱਚ ਉਹ ਚੱਲਣਗੀਆਂ। ਤੇ ਇਹ ਜਿਹੜੀ ਡੀਲ ਆ, ਇਹਦਾ ਹੁਣ ਪ੍ਰਭਾਵ ਉਸ ਖਿੱਤੇ ਦੇ ਉੱਤੇ ਕੀ ਪੈਣਾ ਹੈ, ਵੈਸਟ ਦੇ ਉੱਤੇ ਕੀ ਪੈਣਾ, ਖਾਸ ਕਰ ਅਮਰੀਕਾ ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਉਹਦੀ ਸਰਪੰਚੀ। ਹੁਣ ਜਿੰਨੇ ਮਸਲਾ ਆ ਪਿਛਲੇ ਦਿਨਾਂ ਦੇ ਜੋ ਘਟਨਾਵਾਂ ਵਾਪਰੀਆਂ, ਵੈਨੇਜੁਏਲਾ ਵਾਲਾ ਮਸਲਾ ਹੋ ਗਿਆ, ਈਰਾਨ ਵਾਲਾ ਹੋ ਗਿਆ, ਉਹ ਚੀਜ਼ ਕੀ ਆ? ਉਹ ਕੋਈ ਕਿਸੇ ਖਿੱਤੇ ਦੇ ਉੱਤੇ, ਇਲਾਕੇ ਦੇ ਉੱਤੇ, ਏਰੀਏ ਦੇ ਉੱਤੇ ਕਬਜ਼ਾ ਕਰਨ ਦੀ ਜੰਗ ਨਹੀਂ ਗੀ ਇਹ। ਗੱਲ ਤਾਂ ਹੈਗੀ ਆਪਣੀ ਸਰਦਾਰੀ ਕਾਇਮ ਰੱਖਣ ਦੀ, ਕਿਉਂਕਿ ਵੈਨੇਜੁਏਲਾ ਦੇ ਉੱਤੇ ਤੇ ਈਰਾਨ ਦੇ ਉੱਤੇ ਵੀ ਸੈਂਕਸ਼ਨ ਲੱਗੀਆਂ ਹੋਈਆਂ, ਉਹਨਾਂ ਤੇ ਪਾਬੰਦੀਆਂ ਲੱਗੀਆਂ ਹੋਈਆਂ, ਪਰ ਪਾਬੰਦੀਆਂ ਲੱਗਣ ਦੇ ਬਾਵਜੂਦ ਵੀ ਉਹ ਮੁਲਕ ਆਪਣਾ ਜਿਹੜਾ ਤੇਲ ਥੋੜਾ ਬਹੁਤ ਵੇਚਦੇ ਸੀ ਦੂਜੇ ਮੁਲਕਾਂ ਨੂੰ, ਉਹ ਡਾਲਰ ਦੇ ਵਿੱਚ ਨਹੀਂ ਵੇਚਿਆ ਜਾ ਰਿਹਾ ਸੀ, ਉਹ ਕਿਸੇ ਹੋਰ ਕਰੰਸੀ ਦੇ ਵਿੱਚ ਵੇਚਿਆ ਜਾ ਰਿਹਾ ਸੀ। ਪਰ ਮਸਲਾ ਹੁਣ ਇਹ ਆ ਕਿ ਦੁਨੀਆ ਦੇ ਵਿੱਚ ਜਦੋਂ ਸਰਦਾਰੀ ਕਾਇਮ ਰੱਖਣ ਦੀ ਗੱਲ ਹੁੰਦੀ ਆ, ਮੁੱਢ ਕਦੀਮਾਂ ਤੋਂ ਦੁਨੀਆ ਬਦਲ ਬਣੀ ਇਸ ਤਰ੍ਹਾਂ ਦੀ ਆ ਤੇ ਹਰ ਕੋਈ ਚਾਹੁੰਦਾ ਮੇਰੀ ਸਰਦਾਰੀ ਕਾਇਮ ਹੋਵੇ। ਤੇ ਅਮਰੀਕਾ ਜੇ ਆਪਣੀ ਸਰਦਾਰੀ ਕਾਇਮ ਰੱਖਣ ਦੀ ਗੱਲ ਕਰਦਾ, ਇਹਦੇ 'ਚ ਕੋਈ ਗਲਤ ਗੱਲ ਵੀ ਹੈ ਨਹੀਂ। ਹਰ ਕੋਈ ਚਾਹੁੰਦਾ ਹੁੰਦਾ ਕਿ ਮੇਰੀ ਸਰਦਾਰੀ ਕਾਇਮ ਹੋਵੇ। ਹੁਣ ਜਦੋਂ ਇਹ ਮੁਲਕ ਆਪਦਾ ਤੇਲ ਵੇਚਦੇ ਸੀ, ਉਹ ਡਾਲਰ ਦੇ ਵਿੱਚ ਨਹੀਂ ਵੇਚਿਆ ਜਾਂਦਾ ਸੀ, ਉਹ ਆਪ ਆਪਣੀ ਹੋਰ ਕਰੰਸੀਆਂ 'ਚ ਜਾਂਦਾ ਸੀ। ਸੋ ਇਹ ਗੱਲ ਆ ਜਿਹੜੀ ਸਰਦਾਰੀ ਕਾਇਮ ਰੱਖਣ ਦੀ ਆ। ਹੁਣ ਜਦੋਂ ਕੈਨੇਡਾ ਦੇ ਵਿੱਚ ਇਲੈਕਟ੍ਰੋਨਿਕ ਵਹੀਕਲ ਆਉਣਗੇ, ਉਹਦਾ ਅਸਰ ਕਿਤੇ ਨਾ ਕਿਤੇ ਤੇਲ ਦੇ ਉੱਤੇ ਜ਼ਰੂਰ ਪਊਗਾ, ਕਿਉਂਕਿ ਜਿਹੜੇ ਵਹੀਕਲ ਨੇ ਇਲੈਕਟ੍ਰੋਨਿਕ, ਇਹ ਜਿਹੜੀਆਂ ਆਮ ਕਾਰਾਂ ਨੇ, ਜਿਹੜਾ ਮੇਰਾ ਐਕਸਪੀਰੀਅੰਸ ਆ ਉਹ ਗੱਲ ਕਰਦਾ, ਜਿਹੜੀਆਂ ਆਮ ਕਾਰਾਂ ਦਾ ਪ੍ਰਾਈਸ ਆ ਨਾ, ਉਹਨਾਂ ਦੇ ਨਾਲੋਂ ਇਲੈਕਟ੍ਰੋਨਿਕ ਵਹੀਕਲ ਆ ਜਿਹੜੇ ਅੱਧੇ ਪ੍ਰਾਈਸ ਤੇ ਆ, ਚਾਈਨਾ ਤੋਂ ਬਣੇ ਹੋਏ ਜਿੰਨੇ ਵੀ ਆ, ਇਹ ਪਸੰਦ ਵੀ ਕੀਤੇ ਜਾਣੇ ਕੈਨੇਡਾ ਦੇ ਵਿੱਚ। ਇੱਕ ਜਿਹੜਾ ਦਰਵਾਜ਼ਾ, ਜਿਹੜਾ ਇੱਕ ਮਾਰਕੀਟ ਆ, ਉਹ ਜਿਹੜੀ ਖੁੱਲ ਚੁੱਕੀ ਹੈ ਕੈਨੇਡਾ ਦੇ ਵਿੱਚ ਇਹਨਾਂ ਕਾਰਾਂ ਦੀ। ਆਉਣ ਵਾਲੇ ਸਮੇਂ ਦੇ ਵਿੱਚ ਦੇਖਾਂਗੇ ਵੀ ਕੈਨੇਡਾ ਦੇ ਲੋਕ ਇਹਨਾਂ ਨੂੰ ਕਿੰਨਾ ਪਸੰਦ ਕਰਦੇ ਆ। ਪਰ ਇਹ ਪਾਲਿਸੀ ਆ ਜਿਹੜੀ, ਇਹ ਜੋ ਕੁਝ ਚੇਂਜ ਹੋ ਰਿਹਾ ਹੈ ਸਾਰਾ ਕੁਝ, ਇਹ ਜਿਹੜਾ ਜਿਹੜੀ ਗੱਲ ਦਾ ਅਮਰੀਕਾ ਜਿਸ ਚੀਜ਼ ਨੂੰ ਲੈ ਕੇ ਵਰੀ ਕਰਦਾ, ਫਿਕਰ ਕਰਦਾ ਸੀ, ਇਹ ਫਿਕਰ ਉਹਦੇ ਵਿੱਚ ਹੋਰ ਵਾਧਾ ਹੋ ਗਿਆ ਇਹਨਾਂ ਚੀਜ਼ਾਂ ਦੇ ਨਾਲ। ਹੁਣ ਇਹ ਗੱਲ ਇੱਥੇ ਨਹੀਂ ਰੁਕੀ ਕਿ ਜਿਹੜਾ ਗ੍ਰੀਨਲੈਂਡ ਵਾਲਾ ਮਸਲਾ ਹੈ, ਟਰੰਪ ਵਾਰ-ਵਾਰ ਦਾਅਵਾ ਕਰ ਰਿਹਾ ਕਿ ਉਹ ਸਾਡਾ ਇਲਾਕਾ ਹੈ, ਸਾਡਾ ਕਲੇਮ ਆ ਉਹਦੇ ਉੱਤੇ। ਹੁਣ ਇਸ ਚੀਜ਼ ਨੂੰ ਲੈ ਕੇ ਨਾਟੋ ਦੇ ਕੰਟਰੀ ਨੇ ਇਤਰਾਜ਼ ਕੀਤਾ ਵੀ ਨਹੀਂ, ਵੀ ਤੁਸੀਂ ਇਸ ਤਰੀਕੇ ਨਾਲ, ਠੀਕ ਆ ਤੁਹਾਡੇ ਕੋਲ ਮਿਲਟਰੀ ਪਾਵਰ ਆ, ਹਰ ਤਰੀਕੇ ਦੀ ਪਾਵਰ ਆ, ਵੀ ਤੁਸੀਂ ਆਪਣੇ ਮੁਲਕਾਂ ਦੇ ਜਿਹੜੇ ਖਿੱਤੇ ਆ ਉਹਨਾਂ ਦੇ ਉੱਤੇ ਕਲੇਮ ਕਿਵੇਂ ਠੋਕ ਸਕਦੇ ਹੋ? ਹੁਣ ਇਹਦੇ ਉੱਤੇ ਡੋਨਲਡ ਟਰੰਪ ਨੇ ਜਿਹੜਾ ਇੱਕ ਸਟੈਪ ਹੋਰ ਅੱਗੇ ਵਧਿਆ। ਡੋਨਲਡ ਟਰੰਪ ਨੇ ਕੀ ਕੀਤਾ ਇਹਦੇ ਉੱਤੇ ਵੀ ਜਿਹੜੇ ਮੁਲਕ ਅਮਰੀਕਾ ਦੇ ਨਾਲ ਸਹਿਮਤ ਨਹੀਂ ਗਏ ਗ੍ਰੀਨਲੈਂਡ ਨੂੰ ਲੈ ਕੇ, ਇੱਕ ਫਰਵਰੀ ਤੋਂ ਉਹਨਾਂ ਮੁਲਕਾਂ ਦੇ ਉੱਤੇ ਦਸ ਪਰਸੈਂਟ ਟੈਰਿਫ ਲੱਗਿਆ। ਤੇ ਇਹ ਦਸ ਪਰਸੈਂਟ ਟੈਰਿਫ ਨਹੀਂ ਰਹਿਣਾ, ਇਹ ਜਿਹੜਾ ਛੱਬੀ ਜੂਨ ਆਉਂਦਿਆਂ ਤੱਕ, ਛੱਬੀ ਜੂਨ ਨੂੰ ਇਹ ਟੈਰਿਫ ਦਸ ਪਰਸੈਂਟ ਤੋਂ ਵੱਧ ਕੇ ਪੱਚੀ ਪਰਸੈਂਟ ਹੋ ਜਾਣਾ ਹੈ। ਹੁਣ ਇਹਨਾਂ ਮੁਲਕਾਂ ਨੇ ਜਿਹੜੀ ਉਹ ਜਿਹੜੀ ਨਾਟੋ ਦੇ ਕੰਟਰੀ ਸੀ, ਏਕਤਾ ਬਣੀ ਹੋਈ ਸੀ, ਉਹਨਾਂ ਦੇ ਵਿੱਚ ਬੜੀ ਤਰਥੱਲੀ ਜਿਹੀ ਮਚਾਤੀ ਇਹਨਾਂ ਚੀਜ਼ਾਂ ਨੇ ਵੀ ਇਹ ਹੋ ਕੀ ਰਿਹਾ ਹੈ। ਉਸ ਤੋਂ ਬਾਅਦ ਕੀ ਹੋਇਆ, ਜਿਹੜੇ ਯੂਰਪੀਅਨ ਕੰਟਰੀ ਸੀ, ਉਹਨਾਂ ਨੇ ਕੁਝ ਡੀਲਾਂ ਸਾਈਨ ਹੋਈਆਂ ਸੀ ਅਮਰੀਕਾ ਦੇ ਨਾਲ, ਉਹਨਾਂ ਨੇ ਉਹ ਕੈਂਸਲ ਕੀਤੀਆਂ ਪਿਛਲੇ ਦਿਨਾਂ ਦੇ ਵਿੱਚ। ਹੁਣ ਜਿਹੜੀ ਇੱਕ ਹੋਰ ਹੈਪਨ ਵੱਡੀ ਹੋਈ ਆ ਪਰਸੋਂ, ਡੋਨਲਡ ਟਰੰਪ ਨੂੰ, ਚਲੋ ਜਿੰਨੇ ਵੀ ਮੁਲਕਾਂ ਦੇ ਪ੍ਰਾਈਮ ਮਿਨਿਸਟਰ ਹੋ ਗਏ, ਪ੍ਰੈਜ਼ੀਡੈਂਟ ਹੋ ਗਏ, ਗੱਲਬਾਤ ਇਹਨਾਂ ਦੀ ਹੁੰਦੀ ਆ ਉਸ ਵਿੱਚ। ਉਹ ਇੱਕ ਜਿਹੜੀ ਪ੍ਰਾਈਵੇਟ ਚੈਟ ਸੀਗੀ ਫਰਾਂਸ ਦੇ ਪ੍ਰੈਜ਼ੀਡੈਂਟ ਦੀ, ਉਹ ਜਨਤਕ ਹੁੰਦੀ ਆ ਡੋਨਲਡ ਟਰੰਪ ਦੇ ਵੱਲੋਂ। ਉਹ ਆਪਦੇ ਸੋਸ਼ਲ ਮੀਡੀਆ ਦੇ ਉੱਤੇ ਡੋਨਲਡ ਟਰੰਪ ਜਿਹੜੇ ਜਨਤਕ ਕਰਦੇ ਆ ਵੀ ਮੇਰੇ ਨਾਲ ਇਸ ਤਰੀਕੇ ਨਾਲ ਗੱਲਬਾਤ ਹੁੰਦੀ ਆ। ਚਲੋ ਉਹਦੇ ਵਿੱਚ ਚੈਟ ਦੇ ਵਿੱਚ ਗਲਤ ਤਾਂ ਕੁਝ ਵੀ ਨਹੀਂਗਾ, ਪਰ ਇੱਕ ਨਵੀਂ ਚੀਜ਼ ਆ ਨਾ, ਇੱਕ ਪ੍ਰਾਈਵੇਸੀ ਹੁੰਦੀ ਹੈ ਜਿਹੜੀ, ਉਹ ਬਾਹਰ ਨਿਕਲੀ ਆ। ਹੁਣ ਇਹਨਾਂ ਚੀਜ਼ਾਂ ਨੇ ਕਈ ਮੁਲਕਾਂ ਨੂੰ ਜਿਹੜਾ ਫਿਕਰਾਂ ਵਿੱਚ ਵੀ ਪਾਇਆ ਹੋਊਗਾ, ਖਾਸ ਕਰ ਜਦੋਂ ਆਪਾਂ ਮੋਦੀ ਵੱਲ ਦੇਖਦੇ ਹਾਂ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਡੋਨਲਡ ਟਰੰਪ ਕਹਿ ਚੁੱਕਿਆ ਵੀ ਮੋਦੀ ਮੈਨੂੰ ਸਰ ਤੋਂ ਬਿਨਾਂ ਗੱਲ ਹੀ ਨਹੀਂ ਕਰਦਾ, ਯੈਸ ਸਰ, ਹਾਂਜੀ ਸਰ, ਸਰ ਜੀ ਇੱਦਾਂ ਕਰ ਲਈਏ, ਸਰ ਜੀ ਸਾਡੀ ਬੇਨਤੀ ਆ। ਤੇ ਹੁਣ ਪਤਾ ਨਹੀਂ ਕਿਸ ਤਰੀਕੇ ਦੇ ਮੈਸੇਜ ਆ ਜਿਹੜੇ ਡੋਨਲਡ ਟਰੰਪ ਦੇ ਕੋਲੇ ਮੋਦੀ ਦੇ ਹੋ ਸਕਦੇ ਆ, ਜਾਂ ਜਦੋਂ ਪਾਕਿਸਤਾਨ ਤੇ ਇੰਡੀਆ ਦੀ ਜੰਗ ਰੁਕਵਾਈ ਗਈ ਸੀ, ਪਤਾ ਨਹੀਂ ਕਿਸ ਤਰ੍ਹਾਂ ਦਾ ਮਿੰਨਤ ਤਰਲਾ ਡੋਨਲਡ ਟਰੰਪ ਦਾ ਕੀਤਾ ਗਿਆ ਹੋਊਗਾ, ਕਿਉਂਕਿ ਟਰੰਪ ਪਹਿਲਾਂ ਕਹਿ ਚੁੱਕਿਆ ਹੈ ਕਿ ਮੈਂ ਮੋਦੀ ਦਾ ਉਹਦਾ ਜਿਹੜਾ ਕੈਰੀਅਰ ਆ ਉਹ ਖਤਮ ਨਹੀਂ ਕਰਨਾ ਚਾਹੁੰਦਾ, ਵੀ ਉਹ ਉਹ ਅਜੇ ਉਹ ਚੀਜ਼ਾਂ ਨਹੀਂ ਜਨਤਕ ਕਰਨੀਆਂ ਚਾਹੁੰਦਾ। ਪਰ ਆ ਜੋ ਕੁਝ ਹੋਇਆ ਪਿਛਲੇ ਦਿਨਾਂ ਦੇ ਵਿੱਚ, ਫਰਾਂਸ ਦੇ ਪ੍ਰੈਜ਼ੀਡੈਂਟ ਦੀ ਜਿਹੜੀ ਪ੍ਰਾਈਵੇਟ ਉਹਨਾਂ ਦੀ ਗੱਲਬਾਤ ਜੋ ਹੋਈ ਆ ਪ੍ਰੈਜ਼ੀਡੈਂਟ ਡੋਨਲਡ ਟਰੰਪ ਦੇ ਨਾਲ, ਉਹਦਾ ਜਨਤਕ ਹੋਣਾ, ਇਹ ਚੀਜ਼ ਨੇ ਕਿਤੇ ਨਾ ਕਿਤੇ ਮੋਦੀ ਨੂੰ ਬਹੁਤ ਵੱਡੇ ਫਿਕਰਾਂ 'ਚ ਪਾਇਆ ਹੋਊਗਾ। ਹੋਰ ਵੀ ਪਤਾ ਨਹੀਂ ਕਿੰਨੇ ਕੁ ਮੁਲਕ ਹੋਣਗੇ ਜਿਨ੍ਹਾਂ ਨੂੰ ਫਿਕਰਾਂ 'ਚ ਪਾ ਦਿੱਤਾ ਹੋਊਗਾ, ਕਿਉਂਕਿ ਜਿਹੜੀਆਂ ਜਦੋਂ ਆਪਾਂ ਦੇਖਦੇ ਹਾਂ ਕਿ ਮੀਡੀਆ ਦੇ ਵਿੱਚ ਦੋ ਮੁਲਕਾਂ ਦੇ ਸਟੇਟ ਆਫ ਹੈੱਡ ਗੱਲਬਾਤ ਕਰਦੇ ਖੜ ਕੇ, ਉਹ ਚੀਜ਼ ਹੋਰ ਹੁੰਦੀ ਆ। ਜਦੋਂ ਬੰਦ ਕਮਰਿਆਂ ਦੇ ਵਿੱਚ ਗੱਲਬਾਤ ਹੁੰਦੀ ਹੈ ਨਾ, ਘੰਟਾ ਘੰਟਾ ਬੈਠ ਕੇ, ਉੱਥੇ ਤਾਂ ਆਈਡੀਆ ਹੀ ਲਾ ਸਕਦੇ ਹਾਂ ਆਪਾਂ। ਜਿਹੜੇ ਸਾਰਾ ਮੋਦੀ ਦੀ ਗੱਲਬਾਤ ਡੋਨਲਡ ਟਰੰਪ ਨੇ ਕੀਤੀ ਆ, ਇਹ ਤਾਂ ਉੱਥੇ ਮੋਦੀ ਦਾ ਗਿੱਟੇ ਗੋਡੇ ਫੜਦਾ ਹੋਊਗਾ ਮੇਰੇ ਹਿਸਾਬ ਨਾਲ ਡੋਨਲਡ ਟਰੰਪ ਦੇ। ਸੋ ਇੰਡੀਆ ਦਾ ਫਿਕਰ ਆ, ਮੋਦੀ ਦਾ ਫਿਕਰ ਆ ਜਿਹੜਾ, ਉਹ ਉਹ ਵੀ ਲਾਜ਼ਮੀ ਆ, ਉਹਦਾ ਜ਼ਾਹਰ ਆ, ਇਸੇ ਕਰਕੇ ਉਹ ਹਰ ਮਸਲੇ ਦੇ ਉੱਤੇ ਹੁਣ ਤਾਈਂ ਚੁੱਪ ਆ। ਸੋ ਇਸ ਸਾਰੀ ਤਬਦੀਲੀ ਦੇ ਵਿੱਚ ਇੱਕ ਵੱਡੀ ਤਬਦੀਲੀ ਹੋਰ ਆਈ ਆ। ਪਿਛਲੇ ਦਿਨਾਂ ਦੇ ਵਿੱਚ, ਪਰਸੋਂ ਦੀ ਗੱਲ ਆ, ਭਾਰਤ ਦੇ ਵਿੱਚ ਖਬਰ ਬੜੇ ਵੱਡੇ ਪੱਧਰ ਦੇ ਉੱਤੇ ਮੀਡੀਆ ਦੇ ਵਿੱਚ ਚੱਲੀ ਵੀ ਡੋਨਲਡ ਟਰੰਪ ਨੇ ਚਿੱਠੀ ਲਿਖੀ ਆ ਮੋਦੀ ਨੂੰ ਵੀ ਤੂੰ ਜਿਹੜਾ ਬੋਰਡ ਆਫ ਪੀਸ ਆ ਉਹਨੂੰ ਜੁਆਇਨ ਕਰ। ਬੜੇ ਵੱਡੇ ਪੱਧਰ ਦੇ ਉੱਤੇ ਭਾਰਤੀ ਮੀਡੀਆ ਦੇ ਵਿੱਚ ਗੱਲ ਚੱਲੀ ਵੀ ਟਰੰਪ ਨੇ ਚਿੱਠੀ ਲਿਖਤੀ, ਮੋਦੀ ਨੂੰ ਨਾਲ ਰਲਾਉਣਾ ਚਾਹੁੰਦਾ, ਮੋਦੀ ਨੂੰ ਨਾਲ ਤੋਰਨਾ ਚਾਹੁੰਦਾ, ਮੋਦੀ ਨੇ ਐਂ ਕਰਤਾ। ਉਹ ਬਾਅਦ ਜਦੋਂ ਇਹਨਾਂ ਨੂੰ ਪਤਾ ਲੱਗਿਆ ਵੀ ਇਹ ਇਕੱਲੀ ਮੋਦੀ ਨੂੰ ਚਿੱਠੀ ਨਹੀਂ ਆਈ ਡੋਨਲਡ ਟਰੰਪ ਦੇ ਵੱਲੋਂ, ਉਹਨੇ ਸੱਠ ਮੁਲਕਾਂ ਨੂੰ ਚਿੱਠੀਆਂ ਕੱਢੀਆਂ, ਜਿਹਦੇ 'ਚ ਇੱਕ ਪਾਕਿਸਤਾਨ ਵੀ ਆ। ਤੇ ਇਹ ਜਿਹੜੀ ਬੋਰਡ ਆਫ ਪੀਸ ਆ, ਇਹ ਜਿਵੇਂ ਆਪਣਾ ਯੂ ਐਨ ਓ ਆ, ਬਿਲਕੁਲ ਉਸੇ ਤਰ੍ਹਾਂ ਦੀ ਆ ਇਹ ਬਣਾਈ ਜਾ ਰਹੀ ਡੋਨਲਡ ਟਰੰਪ ਦੇ ਵੱਲੋਂ। ਇਹਦਾ ਕੰਮ ਕਰਨ ਦਾ ਜਿਹੜਾ ਤਰੀਕਾ ਹੈ ਵੀ ਜਦੋਂ ਕਿਸੇ ਮੁਲਕ ਦੇ ਵਿੱਚ ਵਾਰ ਹੁੰਦੀ ਹੈ, ਉਸ ਤੋਂ ਬਾਅਦ ਉਸ ਮੁਲਕ ਦੇ ਵਿੱਚ ਰਾਜਨੀਤਿਕ ਤੌਰ ਦੇ ਉੱਤੇ ਜਾਂ ਆਰਥਿਕ ਤੌਰ ਦੇ ਉੱਤੇ ਆਪਾਂ ਕਿੰਨੀ ਮਦਦ ਕਰ ਸਕਦੇ ਹਾਂ, ਕਿਸ ਤਰ੍ਹਾਂ ਉਹਨਾਂ ਨੂੰ ਖੜਿਆਂ ਕਰ ਸਕਦੇ ਹਾਂ, ਉਹਦੇ ਉੱਤੇ ਕੰਮ ਕਰੂਗੀ ਇਹ। ਤੇ ਇਸ ਬੋਰਡ ਆਫ ਪੀਸ ਦਾ ਜਿਹੜਾ ਮੈਂਬਰਸ਼ਿਪ ਲੈਣ ਵਾਸਤੇ, ਪੱਕੀ ਮੈਂਬਰਸ਼ਿਪ, ਭਾਰਤ ਕਹਿੰਦਾ ਹੁੰਦਾ ਨਾ ਸਾਨੂੰ ਯੂ ਐਨ ਓ ਦੇ ਪੱਕੀ ਸੀਟ ਚਾਹੀਦੀ ਆ, ਪੱਕੀ ਮੈਂਬਰਸ਼ਿਪ ਚਾਹੀਦੀ ਆ, ਇਹ ਸਾਰਾ ਤੁਸੀਂ ਚੇਂਜ ਕਰੋ ਮਾਹੌਲ, ਪੰਜ ਮੁਲਕਾਂ ਦੇ ਕੋਲੇ ਵੀਟੋ ਆ, ਸਾਨੂੰ ਵੀ ਵੀਟੋ ਪਾਵਰ ਚਾਹੀਦੀ ਆ, ਪੱਕੀ ਸੀਟ ਪੱਕੀ ਸੀਟ ਆਪਾਂ ਬੜਾ ਸੁਣਿਆ। ਸੋ ਹੁਣ ਇੰਡੀਆ ਕੋਲੇ ਮੌਕਾ ਹੈ ਪੱਕੀ ਸੀਟ ਤੇ ਆਪਦੀ ਬਣਾਉਣ ਦਾ, ਪਰ ਟਰੰਪ ਕਹਿੰਦਾ ਪੱਕੀ ਸੀਟ ਫ੍ਰੀ 'ਚ ਨਹੀਂ ਮਿਲਣੀ, ਇਹਦੇ ਵਾਸਤੇ ਤੁਹਾਨੂੰ ਕੁਝ ਪ੍ਰਾਈਜ਼ ਪੇ ਕਰਨਾ ਪਊਗਾ। ਉਹ ਪ੍ਰਾਈਜ਼ ਕਿੰਨਾ ਰੱਖਿਆ ਹੈ, ਫੀਸ ਕਿੰਨੀ ਰੱਖੀ ਆ? ਡੋਨਲਡ ਟਰੰਪ ਨੇ ਰੱਖੀ ਹੈ ਇੱਕ ਬਿਲੀਅਨ, ਇੰਡੀਆ ਦਾ ਬਣਦਾ ਹੈ ਨੌ ਹਜ਼ਾਰ ਕਰੋੜ ਰੁਪਈਆ। ਮੋਦੀ ਸਾਹਿਬ ਨੌ ਹਜ਼ਾਰ ਕਰੋੜ ਰੁਪਈਆ ਦਿਓ ਤੇ ਤੁਸੀਂ ਇਸ ਬੋਰਡ ਆਫ ਪੀਸ ਦੇ ਜਿਹੜੇ ਪੱਕੇ ਮੈਂਬਰ ਬਣ ਸਕਦੇ ਆ। ਪਰ ਇਹਦੇ ਉੱਤੇ ਹੁਣ ਤਾਈਂ ਭਾਰਤ ਵਾਲੇ ਪਾਸਿਓਂ ਨਾ ਕੋਈ ਹਾਂ ਆਈ ਆ ਤੇ ਨਾ ਕੋਈ ਨਾ ਆਈ ਆ, ਕੋਈ ਜਵਾਬ ਨਹੀਂ ਆਇਆ ਅਜੇ ਤਾਈਂ। ਪਰ ਕੁਝ ਮੁਲਕ ਨੇ ਜਿਹੜੇ ਨਾਟੋ ਦੇ, ਉਹਨਾਂ ਨੇ ਜ਼ਰੂਰ ਇਹਦੇ ਉੱਤੇ ਗੱਲਬਾਤ ਕੀਤੀ ਵੀ ਇਹ ਇਹ ਠੀਕ ਨਹੀਂ ਹੋ ਰਿਹਾ, ਉਹ ਕਹਿੰਦੇ। ਪਰ ਹੁਣ ਤਾਈਂ ਆਪਾਂ ਵੀਡੀਓ ਬਣਾ ਰਹੇ ਹਾਂ, ਹੁਣ ਤਾਈਂ ਜਿਹੜੇ ਸੱਤ ਮੁਲਕਾਂ ਨੇ ਡੋਨਲਡ ਟਰੰਪ ਨੂੰ ਯੈਸ ਕਰ ਦਿੱਤੀ ਹੈ ਵੀ ਅਸੀਂ ਤੇਰੇ ਨਾਲ ਆ। ਉਹਨਾਂ ਸੱਤ ਮੁਲਕਾਂ ਦੇ ਵਿੱਚੋਂ ਸਾਊਦੀ ਅਰਬ, ਟਰਕੀ, ਇਜਿਪਟ ਤੇ ਉਸ ਤੋਂ ਬਾਅਦ ਜਿਹੜੀ ਵੱਡੀ ਗੱਲ ਆ ਉਹ ਇਹ ਆ ਕਿ ਪੁਤਨ ਦੇ ਵੱਲੋਂ ਵੀ ਹਾਂ ਕਰ ਦਿੱਤੀ ਗਈ ਆ। ਪੁਤਨ ਨੇ ਕੁਝ ਚਿਰ ਪਹਿਲਾਂ ਜਿਹੜਾ ਬ੍ਰਿਕਸ ਨਿਊਜ਼ ਦੇ ਉੱਤੇ ਟਵੀਟ ਕੀਤਾ ਹੈ, President Putin say Russia is ready to contribute one billion to President Trump Board of Peace. Putin ਕਹਿੰਦਾ ਮੈਂ ਇੱਕ ਬਿਲੀਅਨ ਡਾਲਰ ਦੇਣ ਨੂੰ ਤਿਆਰ ਹਾਂ। ਬਿਲਕੁਲ ਦੇਖੋ ਹਾਲਾਤ ਕਿਵੇਂ ਬਦਲ ਰਹੇ ਨੇ। ਬੱਤੀ ਮੁਲਕ ਨਾਟੋ ਜਿਹੜੇ ਇੱਕ ਦੂਜੇ ਦੇ ਸਾਹਾਂ ਸਾਹ ਲੈਂਦੇ ਸੀ, ਤੇ ਨਾਟੋ ਬਣੀ ਕਿਸ ਕੰਮ ਵਾਸਤੇ ਸੀ? ਖਾਸ ਕਰ ਬਾਹਰਲੀ ਤਾਕਤਾਂ। ਹੁਣ ਬਾਹਰਲੀ ਤਾਕਤ ਕੌਣ ਸੀ? ਵੱਡੀ ਤਾਕਤ ਰਸ਼ੀਆ ਹੀ ਸੀ ਨਾ। ਤੇ ਅੱਜ ਉਹ ਨਾਟੋ ਇੱਕ ਦੂਜੇ ਦੇ ਖਿਲਾਫ ਬਿਆਨ ਦੇ ਰਹੇ ਨੇ, ਖੜੇ ਖੜ ਰਹੇ ਨੇ। ਦੂਜੇ ਪਾਸੇ ਜਿਹੜਾ ਰਸ਼ੀਆ ਅਮਰੀਕਾ ਨੂੰ ਕਹਿ ਰਿਹਾ ਕਿ ਆਪਾਂ ਬਿਲਕੁਲ ਇਕੱਠੇ ਹਾਂ। ਹੁਣ ਇਹ ਹਾਲਾਤ ਆਉਣ ਵਾਲੇ ਦਿਨਾਂ ਦੇ ਵਿੱਚ ਕਿੱਧਰ ਨੂੰ ਜਾਣਗੇ, ਕਿਸ ਪਾਸੇ ਨੂੰ ਜਾਣਗੇ, ਇਹਦਾ ਹਾਲੇ ਕੋਈ ਪਤਾ ਨਹੀਂ। ਕਿਉਂਕਿ ਆ ਜਿਹੜਾ ਡੋਨਲਡ ਟਰੰਪ ਨੇ ਕਿਹਾ ਹੈ, ਡੋਨਲਡ ਟਰੰਪ ਨੇ ਕਹਿੰਦਾ ਕਹਿੰਦਾ ਵੀ ਜਿਹੜੀ ਨਾਟੋ ਆ ਨਾ, ਕਹਿੰਦਾ ਅਮਰੀਕਾ ਤੋਂ ਬਿਨਾਂ ਕੁਝ ਵੀ ਨਹੀਂ ਗੀ, ਕੋਈ ਸ਼ੱਕ ਨਹੀਂ ਇਹਦੇ 'ਚ। ਇਹਦੇ ਵਿੱਚ ਜਦੋਂ ਆਪਾਂ ਕੈਜੂਅਲਟੀ ਦੀ ਗੱਲ ਕਰੀਏ, ਕਿਤੇ ਵੀ ਕੋਈ ਕਾਰਵਾਈ ਹੁੰਦੀ ਆ, ਚਾਹੇ ਅਫਗਾਨਿਸਤਾਨ ਦੇ ਵਿੱਚ ਜਾਂ ਕਿਤੇ ਵੀ, ਜਾਂ ਅਸਲੇ ਦੀ ਗੱਲ ਕਰੀਏ, ਪੈਸੇ ਦੀ ਗੱਲ ਕਰੀਏ, ਅਮਰੀਕਾ ਸਭ ਤੋਂ ਵੱਡਾ ਇਹਨਾਂ ਦਾ ਕਹੀਏ ਇੱਕ ਡੋਨਰ ਵੀ ਆ ਤੇ ਵੱਡੇ ਪੱਧਰ ਦੇ ਉੱਤੇ ਆਪਣੇ ਹਥਿਆਰ ਵੀ ਨਾਟੋ ਨੂੰ ਦਿੰਦਾ ਹੈ, ਕੋਈ ਸ਼ੱਕ ਨਹੀਂ ਇਹਦੇ ਉੱਤੇ। ਪਰ ਇਹਦੇ ਉੱਤੇ ਹੁਣ ਜਿਹੜੀ ਜਾਰਜੀਆ ਮਲੋਨੀ ਇਟਲੀ ਦੀ ਪ੍ਰਧਾਨ ਮੰਤਰੀ, ਉਹਦਾ ਬਿਆਨ ਆ ਗਿਆ। ਕਹਿੰਦੀ ਜਿਹੜਾ ਡੋਨਲਡ ਟਰੰਪ ਨੇ ਬਿਆਨ ਦਿੱਤਾ ਉਹ ਕਹਿੰਦੇ ਠੀਕ ਆ, ਫਿਰ ਅਸੀਂ ਤੁਹਾਡਾ ਜਿਹੜਾ ਬੇਸ ਆ ਬੰਦ ਕਰਾਂਗੇ, ਤੁਹਾਡਾ ਜਿਹੜਾ ਵਪਾਰ ਆ ਸਾਡੇ ਮੁਲਕਾਂ ਦੇ ਵਿੱਚ ਆ, ਮੈਕਡੋਨਲਡ ਹੋ ਗਿਆ ਜਾਂ ਦੂਸਰੇ ਕੇ ਐਫ ਸੀ ਆ, ਕੋਕ ਵਗੈਰਾ ਹਨਾ, ਇਹ ਇੰਟਰਨੈਸ਼ਨਲ ਕੰਪਨੀਆਂ, ਇਹ ਕਹਿੰਦੀ ਅਸੀਂ ਉਹ ਬੰਦ ਕਰ ਦਿਆਂਗੇ। ਫਿਰ ਦੇਖੋ ਗੱਲ ਕਿੱਧਰ ਨੂੰ ਜਾ ਰਹੀ ਹੈ ਤੇ ਮਸਲਾ ਕਿੱਥੋਂ ਤਾਈਂ ਵੱਧ ਰਿਹਾ ਹੈ। ਹੁਣ ਗੱਲ ਕੱਲੀ ਇੱਥੇ ਨਹੀਂ ਖਤਮ ਹੋਈ, ਇੱਥੇ ਨਹੀਂ ਗੱਲ ਖਤਮ ਹੋਈ। ਹੁਣ ਯੂਰਪੀਅਨ ਯੂਨੀਅਨ ਦੀ ਜਿਹੜੀ ਪ੍ਰੈਜ਼ੀਡੈਂਟ ਹੈ ਨਾ ਉਰਸਲਾ, ਉਹਨੇ ਕੱਲ ਇੱਕ ਬਿਆਨ ਦਿੱਤਾ ਹੈ, ਬਹੁਤ ਵੱਡਾ ਬਿਆਨ, ਬਿਆਨ ਕਹਿ ਲਈਏ ਜਾਂ ਕਹਿ ਲਈਏ ਵੀ ਉਹਨੇ ਆਪਦੀ ਦੱਸਤੀ ਰਣਨੀਤੀ ਵੀ ਅਸੀਂ ਕਰਨ ਕੀ ਜਾ ਰਹੇ ਹਾਂ। ਉਹ ਪਹਿਲਾਂ ਆਪਾਂ ਵੀਹ ਕੁ ਸਕਿੰਟਾਂ ਦਾ ਵੀਡੀਓ ਆ ਸੁਣ ਲਈਏ, ਫਿਰ ਆਪਾਂ ਉਹਦੀ ਗੱਲਬਾਤ ਕਰਦੇ ਵੀ ਉਹਨੇ ਕਿਹਾ ਕੀ ਆ।
So my point is, if this change is permanent, then Europe must change permanently too. It is time to seize this opportunity and build a new independent Europe. And right after Davos, the next weekend, I will travel to India.
So European union the president Ursula ਨੇ ਕਿਹਾ ਹੈ, ਕੱਲ ਸਟੇਟਮੈਂਟ ਦਿੱਤੀ ਆ, ਕਹਿੰਦੀ ਜੇ ਇਹ ਚੇਂਜ ਪੱਕੇ ਤੌਰ ਤੇ ਹੋ ਰਿਹਾ ਹੈ ਅਮਰੀਕਾ ਦੇ ਵੱਲੋਂ, ਉਹਦਾ ਇਸ਼ਾਰਾ ਗ੍ਰੀਨਲੈਂਡ ਵੱਲ ਆ ਵੀ ਜੇ ਅਮਰੀਕਾ ਡੋਨਲਡ ਟਰੰਪ ਸੋਚੀ ਬੈਠਾ ਵੀ ਇਹ ਕੰਮ ਕਰਨਾ ਹੀ ਆ, ਤਾਂ ਫਿਰ ਅਸੀਂ ਵੀ ਆਪਣੇ ਆਪ ਨੂੰ ਚੇਂਜ ਕਰਾਂਗੇ। ਹੁਣ ਚੇਂਜ ਉਹਨਾਂ ਨੇ ਕਰਨਾ ਹੈ, ਚੇਂਜ ਤਾਂ ਆਹੀ ਆ ਵੀ ਜਿੱਥੇ ਉਹਨਾਂ ਨਾਟੋ ਦੇ ਨਾਲ ਨੇ ਇਕੱਠੇ ਨੇ ਜਾਂ ਕੁਛ ਜਿਹੜੀਆਂ ਡੀਲਾਂ ਆਪਸ ਵਿੱਚ ਉਹਨਾਂ ਨੇ ਕੀਤੀਆਂ ਹੋਈਆਂ ਉਹ ਕੈਂਸਲ ਹੋਣਗੀਆਂ, ਇਸ ਨਾਟੋ ਦੇ ਉੱਤੇ ਅਸਰ ਹੋਊਗਾ। ਇਹ ਤੋਂ ਬਿਨਾਂ ਤਾਂ ਹੋਰ ਕੋਈ ਸਾਂਝ ਨਹੀਂ ਨਾ ਉਹਨਾਂ ਦੀ। ਉਹਨੇ ਕਿਹਾ ਬਿਲਕੁਲ ਅਸੀਂ ਆਪਣੇ ਆਪ ਨੂੰ ਵੀ ਚੇਂਜ ਕਰਾਂਗੇ ਤੇ ਉਹਨੇ ਕਿਹਾ ਕਿ ਯੂਰਪ ਆਪਣੇ ਆਪ ਤੇ ਨਿਰਭਰ ਹੋਊਗਾ, ਸਾਡੀ ਜਿਹੜੀ ਨਿਰਭਰਤਾ ਅਮਰੀਕਾ ਦੇ ਉੱਤੇ ਹੈ ਨਾ ਉਹ ਅਸੀਂ ਖਤਮ ਕਰਾਂਗੇ, ਵੀ ਅਸੀਂ ਤੁਹਾਡੇ ਨਾਲ ਕੋਈ ਬਹੁਤਾ ਉਮੀਦ ਤੁਹਾਡੇ ਤੋਂ ਰੱਖਾਂਗੇ ਨਹੀਂ ਹੁਣ। ਸੋ ਇਹ ਗੱਲ ਤਾਂ ਡੋਨਲਡ ਟਰੰਪ ਵੀ ਕਹਿੰਦਾ ਆ ਰਿਹਾ ਪਿਛਲੇ ਟਾਈਮ ਤੋਂ। ਡੋਨਲਡ ਟਰੰਪ ਨੇ ਬੜੀ ਵਾਰੀ ਕਿਹਾ ਹੈ ਨਾਟੋ ਦੇ ਕੰਟਰੀਆਂ ਨੂੰ ਵੀ ਤੁਸੀਂ ਆਪਣੀ ਜੀਡੀਪੀ ਦਾ ਪੰਜ ਪਰਸੈਂਟ ਆ ਜਿਹੜਾ ਆਪਦੀ ਆਰਮੀ ਦੇ ਉੱਤੇ, ਨਾਟੋ ਦੇ ਉੱਤੇ ਸਪੈਂਡ ਕਰੋ, ਆਉਣ ਵਾਲੇ ਹਾਲਾਤਾਂ ਵਾਸਤੇ ਰੈਡੀ ਰਹੋ ਤੁਸੀਂ। ਪਰ ਉਦੋਂ ਇਹਨਾਂ ਮੁਲਕਾਂ ਨੇ ਡੋਨਲਡ ਟਰੰਪ ਦੀ ਕੋਈ ਗੱਲ ਨਹੀਂ ਸੁਣੀ ਗਈ। ਅੱਜ ਇਹੀ ਮੁਲਕ ਕਹਿ ਰਿਹਾ ਵੀ ਅਸੀਂ ਅਮਰੀਕਾ ਦੇ ਉੱਤੇ ਡਿਪੈਂਡ ਨਹੀਂ ਰਵਾਂਗੇ, ਅਸੀਂ ਆਪਣੇ ਆਪ ਦੇ ਉੱਤੇ ਨਿਰਭਰ ਹੋਵਾਂਗੇ। ਹੁਣ ਜਿਹੜੀ ਅਗਲੀ ਗੱਲ ਇਹਨੇ ਕੀਤੀ ਆ, ਇਹ ਕਹਿੰਦੀ ਅਗਲੇ ਹਫਤੇ ਕਹਿੰਦੀ ਅਸੀਂ ਇੰਡੀਆ ਜਾ ਰਹੇ ਹਾਂ, ਇੰਡੀਆ ਜਾ ਕੇ ਉੱਥੇ ਅਸੀਂ ਕਹਿੰਦੇ ਡਿਫੈਂਸ ਡੀਲਾਂ ਤੇ ਹੋਰ ਵੀ ਕੁਛ ਬਹੁਤ ਵੱਡੀਆਂ ਡੀਲਾਂ ਕਹਿੰਦੀ ਸੈਂਡ ਕਰ ਅਸਾਈਨ ਕਰਨੀਆਂ। ਹੁਣ ਇਹ ਕਹਿੰਦੀ ਵੀ ਉੱਥੇ ਦੋ ਬਿਲੀਅਨ ਲੋਕ ਨੇ। ਹੁਣ ਇਹਨੂੰ ਇਹ ਨਹੀਂ ਪਤਾ ਕਿ ਉਹ ਜਿਹੜੇ ਲੋਕ ਨੇ ਉਹਦੇ ਚ ਸੱਤਰ ਅੱਸੀ ਕਰੋੜ ਤਾਂ ਵਿਚਾਰੇ ਭੁੱਖੇ, ਵਿਚਾਰੇ ਕੱਖ ਨਹੀਂ ਮਿਲਦਾ ਖਾਣ ਨੂੰ, ਉਹ ਕਿਹੜੀ ਮਾਰਕੀਟ ਇਹਨੂੰ ਦਿਖਦੀ ਆ? ਉਹ ਸਿਰਫ ਇੱਕ ਅੰਕੜੇ ਦਿਸ ਰਹੇ ਨੇ ਇਹਨਾਂ ਨੂੰ ਵੀ ਉੱਥੇ ਬਹੁਤ ਵੱਡੀ ਮਾਰਕੀਟ ਆ, ਪਤਾ ਨਹੀਂ ਉੱਥੇ ਕੀ ਸਪੈਂਡ ਕਰਾਂਗੇ। ਤੇ ਦੂਸਰੀ ਇਹ ਜਿਹੜੀ ਕਹਿ ਰਹੀ ਹੈ ਨਾ ਵੀ ਉੱਥੇ ਇੰਨੇ ਦੋ ਬਿਲੀਅਨ ਦੇ ਲੋਕ ਨੇ, ਇੰਨੀ ਵੱਡੀ ਮਾਰਕੀਟ ਆ, ਇਹਦਾ ਮਤਲਬ ਇਹ ਆ ਕਿ ਉੱਥੇ ਆਪਣਾ ਬਾਜ਼ਾਰ ਦੇਖ ਰਹੇ ਨੇ ਕੁਝ ਵੇਚਣ ਵਾਸਤੇ, ਮੰਡੀ ਭਾਲ ਰਹੇ ਨੇ ਯੂਰਪੀਅਨ ਕੰਟਰੀ। ਤੇ ਇਹੀ ਕੁਛ ਤਾਂ ਟਰੰਪ ਇੰਡੀਆ ਨੂੰ ਕਹਿ ਰਿਹਾ ਹੈ ਵੀ ਤੁਸੀਂ ਆਪਦੀ ਮੰਡੀ ਖੋਲੋ ਸਾਰਿਆਂ ਵਾਸਤੇ। ਜਿਹੜੀ ਡੀਲ ਆ ਇੰਡੀਆ ਦੀ ਤੇ ਅਮਰੀਕਾ ਦੀ, ਇੱਥੇ ਅੜੀ ਹੋਈ ਆ ਨਾ। ਟਰੰਪ ਕਹਿ ਰਿਹਾ ਵੀ ਤੁਸੀਂ ਐਗਰੀਕਲਚਰ ਤੇ ਡੈਰੀ ਡਿਪਾਰਟ ਡਿਪਾਰਟਮੈਂਟ ਸਾਰੇ ਖੋਲੋ ਸਾਰਿਆਂ ਵਾਸਤੇ, ਇੰਡੀਆ ਨਹੀਂ ਖੋਲ ਰਿਹਾ। ਤੇ ਜੇ ਇਹ ਇੰਡੀਆ ਨੇ ਯੂਰਪੀਅਨ ਯੂਨੀਅਨ ਨਾਲ ਇਦਾਂ ਦੀ ਕੋਈ ਡੀਲ ਸਾਈਨ ਕਰ ਲਈ ਆ ਐਗਰੀਕਲਚਰ ਨੂੰ ਲੈ ਕੇ ਜਾਂ ਡੈਰੀ ਨੂੰ ਲੈ ਕੇ, ਇਹ ਫਿਰ ਗੱਲ ਹੋਰ ਵਧੂਗੀ, ਕਿਉਂਕਿ ਟਰੰਪ ਤਾਂ ਇਹ ਚੀਜ਼ ਚਾਹੁੰਦਾ ਹੈ ਵੀ ਇਹ ਮੇਰੇ ਨਾਲ ਹੋਵੇ। ਤੇ ਹੁਣ ਦੇਖਦੇ ਹਾਂ ਕਿ ਇੰਡੀਆ ਹੁਣ ਅਸਲ 'ਚ ਫਸ ਗਿਆ ਇੱਥੇ। ਇੰਡੀਆ ਦੇਖੋ, ਜੋ ਕੁਛ ਘਟਨਾਵਾਂ ਘਟ ਰਹੀਆਂ ਨਾ ਸਾਰੇ ਪਾਸੇ, ਇਹਦੇ ਉੱਤੇ ਇੰਡੀਆ ਬਿਲਕੁਲ ਚੁੱਪ ਆ। ਚਾਹੇ ਵੈਨੇਜੁਏਲਾ ਵਾਲਾ ਮਸਲਾ ਹੋਵੇ, ਈਰਾਨ ਵਾਲਾ ਮਸਲਾ ਹੋਵੇ, ਉਹਨੇ ਕੋਈ ਬਿਆਨ ਨਹੀਂ ਦਿੱਤਾ। ਪਰ ਉਹ ਕਹਿੰਦੇ ਹੁੰਦੇ ਆ ਨਾ ਵੀ ਬੰਦਾ ਜਦੋਂ ਫਸ ਜਾਂਦਾ ਹੈ, ਉਦੋਂ ਮੁਸੀਬਤ ਦੂਰੋਂ ਆ ਕੇ ਗਲ ਪੈ ਜਾਂਦੀ ਆ। ਹੁਣ ਸਾਰੇ ਇਸ ਰੌਲੇ ਰੱਪੇ ਦਾ ਜਿਹੜਾ ਕੇਂਦਰ ਬਿੰਦੂ ਉਹ ਇੰਡੀਆ ਬਣਦਾ ਜਾ ਰਿਹਾ। ਇਹਨਾਂ ਨੇ ਹੁਣ ਇੰਡੀਆ ਜਾਣਾ ਹੈ ਯੂਰਪੀਅਨ ਯੂਨੀਅਨ ਨੇ ਅਗਲੇ ਹਫਤੇ, ਤੇ ਹੁਣ ਉੱਥੋਂ ਦੇਖੋ ਕਿਹੜੀ ਡੀਲ ਤੇ ਕੀ ਨਿਕਲ ਕੇ ਆਉਂਦਾ ਹੈ। ਹੁਣ ਇਹਦੇ ਉੱਤੇ ਹੁਣ ਭਾਰਤ ਬੋਲਦਾ ਕਿਉਂ ਨਹੀਂਗਾ? ਭਾਰਤ ਅਸਲ ਦੇ ਵਿੱਚ ਨਾ ਨਰਿੰਦਰ ਮੋਦੀ ਵਾਲੀਆਂ ਕੋਈ ਬਿਆਨ ਨਹੀਂ ਆਇਆ ਅਜੇ ਤਾਈਂ, ਕਿਉਂਕਿ ਉਹ ਡੋਨਲਡ ਟਰੰਪ ਨੂੰ ਨਾਰਾਜ਼ ਨਹੀਂ ਕਰਨਾ ਚਾਹੁੰਦਾ। ਹੁਣ ਜਿਵੇਂ ਇੱਕ ਕਲਾਸ ਦੇ ਵਿੱਚ ਨਹੀਂ ਹੁੰਦਾ ਇੱਕ ਨਲਾਇਕ ਬੱਚਾ, ਉਹ ਟੀਚਰ ਤੋਂ ਲੁਕਦਾ ਫਿਰਦਾ ਹੁੰਦਾ ਵੀ ਜੇ ਮੇਰੀ ਮੇਰੇ ਤੇ ਨਿਗਾਹ ਪੈ ਗਈ ਟੀਚਰ ਦੀ, ਉਹਨੇ ਮੈਨੂੰ ਕਹਿ ਦੇਣਾ ਵੀ ਉੱਠ ਖੜਾ ਹੋ ਜਾ, ਸੁਣਾ ਕਰਾਂ ਦੀ ਮੈਨੂੰ ਕੱਲ੍ਹ ਵਾਲਾ ਲੈਸਨ। ਤੇ ਜਿਹਨੇ ਹੋਮਵਰਕ ਨਹੀਂ ਕੀਤਾ ਹੁੰਦਾ ਉਹ ਫਿਰ ਲੁਕਦਾ ਹੁੰਦਾ। ਸੋ ਮੋਦੀ ਦੇ ਹਾਲਾਤ ਕੁਛ ਇਦਾਂ ਦੀ ਆ, ਉਹ ਲੁਕਦਾ ਫਿਰ ਰਿਹਾ। ਹੁਣ ਇਹਦੇ 'ਚ ਭਾਰਤੀ ਮੀਡੀਆ ਦੇ ਵਿੱਚ ਨਾ ਇੱਕ ਗੱਲ ਬੜੀ ਪਿਛਲੇ ਦਿਨਾਂ ਦੇ ਵਿੱਚ ਮੈਂ ਦੇਖੀ, ਉਹ ਕਹਿੰਦੇ ਵੀ ਜਿਹੜੀ ਇਹ ਚੁੱਪੀ ਆ ਭਾਰਤ ਦੀ ਦੁਨੀਆ ਦੇ ਵਿੱਚ ਇਹਨਾਂ ਮਸਲਿਆਂ ਦੇ ਸਾਰੇ ਮੁਲਕ ਆਪ ਆਪਣੀ ਸਟੇਟਮੈਂਟਾਂ ਦਿੰਦੇ ਆ, ਭਾਰਤ ਵਾਲੇ ਪਾਸੇ ਕੋਈ ਸਟੇਟਮੈਂਟ ਨਹੀਂ ਆ ਰਹੀ। ਉਹ ਕਹਿੰਦੇ ਇੱਕ ਦਿਨ ਫਿਰ ਇਦਾਂ ਦਾ ਆਊਗਾ ਵੀ ਜਦੋਂ ਕੋਈ ਮਸਲਾ ਭਾਰਤ ਦੇ ਸਿਰ ਪਿਆ, ਉਹਨਾਂ ਦਾ ਇਸ਼ਾਰਾ ਸੀ ਯੂਐਨਓ ਦੇ ਵਿੱਚ ਖਾਲਿਸਤਾਨ ਦੀ ਗੱਲ ਹੁੰਦੀ ਹੈ ਜਾਂ ਹੋਰ ਮਸਲਾ ਜਾਂਦਾ, ਤੁਹਾਡੀ ਗੱਲ ਕਹਿੰਦੇ ਕਿਸੇ ਨੇ ਨਹੀਂ ਕਰਨੀ, ਅੱਜ ਤੁਸੀਂ ਕਿਉਂ ਚੁੱਪ ਆ? ਹੁਣ ਇਹ ਵਿਚਾਰੇ ਗੱਲ ਭਾਰਤੀ ਮੀਡੀਆ ਦੀ ਵੀ ਸਹੀ ਆ ਵੀ ਚੁੱਪ ਕਿਉਂ ਆ, ਕਿਉਂਕਿ ਇਹਨਾਂ ਨੇ ਉਹਨਾਂ ਬੰਦਿਆਂ ਨੂੰ ਜਿਨ੍ਹਾਂ ਨੇ ਸਟੇਟਮੈਂਟਾਂ ਦੇਣੀਆਂ ਹੁੰਦੀਆਂ ਬੜੇ ਵੱਡੇ ਬਣਾ ਕੇ ਮੀਡੀਆ 'ਚ ਪੇਸ਼ ਕੀਤਾ ਇਹਨਾਂ ਨੇ। ਮੋਦੀ ਨੂੰ ਮੋਦੀ ਤਾਂ ਘੱਟ ਕਹਿੰਦੇ ਆ, ਉਹ ਛਪੰਜਾ ਇੰਚ ਦਾ ਸੀਨਾ ਕਹਿੰਦੇ ਉਹਨੂੰ ਤਾਂ। ਜੈ ਸ਼ੰਕਰ ਨੂੰ ਉਹਦਾ ਨਾਂ ਘੱਟ ਲੈਂਦੇ ਜੈ ਸ਼ੰਕਰ, ਲੇਜ਼ਰ ਆਈ ਆ ਜੀ ਅਖੇ, ਇਹਦੀਆਂ ਅੱਖਾਂ ਬੜੀਆਂ ਦੂਰ ਤਾਈਂ ਦੇਖਦੀਆਂ, ਬੜੀ ਇਹਨੂੰ ਸਮਝ ਆ ਫਲਾਨਾ ਧਮਕਾ। ਇੱਕ ਨਵਾਂ ਹੀ ਇੱਕ ਦੁਨੀਆ ਦੇ ਵਿੱਚ ਭਾਰਤ ਦੇ ਵਿੱਚ ਬਣਾ ਕੇ ਇਹਨਾਂ ਨੇ ਉਹਨੂੰ ਪੇਸ਼ ਕੀਤਾ ਹੋਇਆ। ਅਜੀਤ ਡੋਵਾਲ ਨੂੰ ਜੇਮਸ ਬੌਂਡ, ਕਿ ਦੁਨੀਆ ਦੇ ਦੇਖੋ ਦੁਨੀਆ ਦੇ ਵਿੱਚ ਸਾਰਾ ਸਿਸਟਮ ਚੱਲਦਾ, ਉਹ ਇਸ ਤਰ੍ਹਾਂ ਥੋੜ੍ਹੀ ਆਪਦੇ ਬੰਦਿਆਂ ਨੂੰ ਜਾਂ ਪ੍ਰੈਜ਼ੀਡੈਂਟ ਨੂੰ ਇਦਾਂ ਥੋੜ੍ਹੀ ਪੇਸ਼ ਕਰਦੇ ਦੁਨੀਆ ਦੇ ਵਿੱਚ। ਪਰ ਇਹਨਾਂ ਨੇ ਬੜੇ ਵੱਡੇ ਬਣਾ ਬਣਾ ਪੇਸ਼ ਕੀਤਾ ਤੇ ਹੁਣ ਇਹ ਚਾਹੁੰਦੇ ਆ ਕਿ ਇਹ ਹੁਣ ਬੋਲਣ, ਅਮਰੀਕਾ ਨੂੰ ਜਵਾਬ ਦੇਣ। ਪਰ ਮੋਦੀ ਹੁਣੇ ਵਿਚਾਰੇ ਉਹਨਾਂ ਨੂੰ ਪਤਾ ਕਿ ਜੇ ਅਸੀਂ ਇੱਕ ਬਿਆਨ ਦੇਤਾ ਤੇ ਅੱਗਿਓਂ ਬੜਾ ਕੁਛ ਆਊਗਾ, ਉਹ ਸਭ ਤੋਂ ਸਾਂਭਿਆ ਨਹੀਂ ਜਾਣਾ। ਹੁਣ ਇਹਦੇ 'ਚ ਮੋਦੀ ਹੁਣ ਤਾਂ ਚਲੋ ਕੁਝ ਨਹੀਂ ਬੋਲੇ, ਇਹਦੇ ਉੱਤੇ ਇਹਨਾਂ ਦਾ ਇੱਕ ਮੇਜਰ ਜੀਡੀ ਬਖਸ਼ੀ ਆ, ਉਹ ਜ਼ਰੂਰ ਬੋਲਿਆ। ਉਹ ਕੀ ਬੋਲਿਆ, ਆਪਾਂ ਸੁਣ ਲੈਂਦੇ ਆ। ਤੇ ਮੈਂ ਤਾਂ ਕਹਿੰਦਾ ਜੀਡੀ ਬਖਸ਼ੀ ਵਰਗੇ ਇਹੋ ਜਿਹੇ ਡੇਲੀ ਆ ਕੇ ਬੋਲਣ ਮੀਡੀਆ ਦੇ ਉੱਤੇ। ਕੀ ਕਹਿ ਰਿਹਾ ਸੁਣਗੇ।
भारत एक बड़ी ताकत है साहब।
हम्म।
अगर आप समझते हो कि ये वेनेजुएला है तो आप भारी भूल कर रहे हो।
हम्म।
भारत न्यूक्लियर पावर है।
जी।
जरूरत से ज्यादा छेड़ोगे, कहीं दो तीन शहर ना उड़ जाएं तुम्हारे, न्यूयॉर्क शामिल, वॉशिंगटन शामिल। ठीक है, अग्नि फाइव है हमारे पास, K five submarine launch ballistic missile है, सोच समझ के हाथ लगाना।
हम्म। हम्म।
ਆ ਜੀਡੀ ਬਖਸ਼ੀ ਕਹਿ ਰਹੇ ਆ ਵੀ ਅਮਰੀਕਾ ਨੂੰ ਇਹ ਕਹਿ ਰਹੇ ਆ ਵੀ ਸਾਨੂੰ ਵੈਨੇਜੁਏਲਾ ਸਮਝਣ ਦੀ ਗਲਤੀ ਨਾ ਕਰਿਓ, ਸਾਡੇ ਕੋਲੇ ਅਗਨੀ ਫਾਈਵ ਆ, ਕਿਤੇ ਤੁਹਾਡੇ ਵਾਸ਼ਿੰਗਟਨ ਤੇ ਨਿਊਯਾਰਕ ਸ਼ਹਿਰ ਹੀ ਨਾ ਕਿਤੇ ਉੱਡ ਜਾਣ, ਚਲਾ ਦਿਆਂ ਕਹਿੰਦੇ ਅਸੀਂ। ਤੇ ਬਖਸ਼ੀ ਸਾਹਿਬ, ਇਹ ਜਿਹੜੇ ਸਿਸਟਮ ਦੀ ਤੁਸੀਂ ਗੱਲ ਕਰਦੇ ਆ ਨਾ, ਇਹ ਸਾਰਾ ਅਮਰੀਕਾ ਦਾ ਹੀ ਆ। ਇਹ ਜਿਹੜੀਆਂ ਤੁਸੀਂ ਮਿਜ਼ਾਈਲਾਂ ਦੀ ਗੱਲ ਕਰਦੇ ਆ, ਇਹ ਮਿਜ਼ਾਈਲਾਂ ਸਾਰਾ ਡਿਫੈਂਸ ਸਿਸਟਮ ਵੈਨੇਜੁਏਲਾ ਕੋਲੇ ਵੀ ਸੀਗਾ ਤੇ ਉਹਨਾਂ ਦੀਆਂ ਚੱਲੀਆਂ ਨਹੀਂ ਭਰਾਵਾ, ਇਹ ਚੱਲਣੀਆਂ ਤੁਹਾਡੀਆਂ ਵੀ ਨਹੀਂ ਗੀਆਂ। ਆ ਜਿਹੜੀਆਂ ਮਿਜ਼ਾਈਲਾਂ ਦਾ ਸਿਸਟਮ ਹੁੰਦਾ ਨਾ, ਜਿਹੜਾ ਪੈਨ ਪੁਆਇੰਟ ਕਰਨਾ ਹੁੰਦਾ, ਜਿੱਥੇ ਮਿਜ਼ਾਈਲ ਸਿੱਟਣੀ ਹੁੰਦੀ ਆ, ਅਗਲਿਆਂ ਨੇ ਪਤਾ ਹੀ ਉਦੋਂ ਲੱਗਣਾ ਜਦੋਂ ਤੁਹਾਡਾ ਹੀ ਪੈਨ ਪੁਆਇੰਟ ਕਰਤਾ ਕੋਈ ਸ਼ਹਿਰ। ਤੇ ਚਲਾਉਣੀ ਤੁਸੀਂ ਅਮਰੀਕਾ ਵੱਲ ਨੂੰ ਤੇ ਤੁਹਾਡੀ ਡਿੱਗੀ ਡੁੱਗੀ ਜਾਣੀ ਆ ਇਹ। ਸੋ ਇਹੋ ਜਿਹੀਆਂ ਗੱਲਾਂ ਤੁਸੀਂ ਕਰਦੇ ਹੋ, ਚਲੋ ਸਾਨੂੰ ਤਾਂ ਇਹੀ ਆ ਕਿ ਤੁਸੀਂ ਬਿਲਕੁਲ ਅਮਰੀਕਾ ਤਾਈਂ ਪਹੁੰਚਦੀਆਂ ਵੀ ਕਰੋ ਗੱਲਾਂ ਇਹ ਬਖਸ਼ੀ ਸਾਹਿਬ ਤੁਸੀਂ। ਅਸੀਂ ਆਪਣੀ ਕੋਸ਼ਿਸ਼ ਕਰ ਰਹੇ, ਤੁਸੀਂ ਵੀ ਕਰੋ। ਤੇ ਹੋਰ ਵੀ ਇਦਾਂ ਦੇ ਭਾਰਤੀ ਚੈਨਲਾਂ ਦੇ ਉੱਤੇ ਆ ਕੇ ਮੇਜਰ ਬਖਸ਼ੀ ਬਾਰੇ ਗੱਲਬਾਤ ਕਰਨ। ਇੱਕ ਇਹਨਾਂ ਦਾ ਗੌਰਵ ਆਰੀਆ ਹੁੰਦਾ ਸੀ, ਉਹ ਅੱਜ ਕੱਲ੍ਹ ਦਿਸਦਾ ਨਹੀਂ, ਪਤਾ ਨਹੀਂ ਕਿੱਥੇ ਆ। ਸੋ ਚਲੋ ਕੋਈ ਨਾ ਕੋਈ ਨਿਕਲਿਆ ਜਿਹਨੇ ਵੰਗਾਰਿਆ, ਭਾਰਤ ਦੀ ਅਣਖ ਤੇ ਗੈਰਤ ਦੀ ਗੱਲ ਕੀਤੀ ਆ ਵੀ ਸਾਨੂੰ ਕੋਈ ਮਾੜਾ ਨਾ ਸਮਝਿਓ ਭਾਈ, ਅਸੀਂ ਹੈਗੇ ਆ, ਅਸੀਂ ਮਿਜ਼ਾਈਲਾਂ ਚਲਾ ਦਿਆਂਗੇ। ਤੇ ਇਸ ਤੋਂ ਬਾਅਦ ਚਲੋ ਗੱਲਬਾਤ ਕਰਦੇ ਹੁਣ ਸਿੱਖਾਂ ਦੀ। ਇਹ ਸਾਰੇ ਮਸਲੇ ਦੇ ਵਿੱਚ ਜੋ ਕੁਝ ਪਿਛਲੇ ਚਾਰ ਪੰਜ ਦਿਨਾਂ ਦੇ ਵਿੱਚ ਇਹ ਵੱਡੀਆਂ ਤਬਦੀਲੀਆਂ ਹੋਈਆਂ, ਇੱਥੇ ਸਿੱਖ ਕਿੱਥੇ ਖੜਾ ਜੀ, ਸਿੱਖ ਕੀ ਕਰਦੇ ਫਿਰਦੇ ਆ? ਸਾਨੂੰ ਪਤਾ ਲੱਗਿਆ ਸੂਤਰਾਂ ਤੋਂ ਕਿ ਸਿੱਖ ਦੀ ਜਿਹੜੀ ਸੰਸਥਾ ਹੈ ਸਿੱਖ ਫਾਰ ਜਸਟਿਸ, ਉਹ ਵਾਸ਼ਿੰਗਟਨ ਡੀਸੀ ਗਈ ਆ। ਉੱਥੇ ਕੀ ਕਰਕੇ ਆਇਆ, ਕਿਹਦੇ ਨਾਲ ਗੱਲਬਾਤ ਕਰਕੇ ਆਏ ਆ, ਇਹਦੇ ਬਾਰੇ ਤਾਂ ਨਹੀਂ ਸਾਰਾ ਕੁਝ ਪਤਾ, ਪਰ ਇੰਨਾ ਕੁ ਪਤਾ ਹੈ ਉਹ ਸੁਨੇਹਾ ਜ਼ਰੂਰ ਦੇ ਕੇ ਆਏ ਉੱਥੇ ਵੀ ਜਿਹੜਾ ਕੁਝ ਚੱਲ ਰਿਹਾ ਭਾਈ, ਤੁਸੀਂ ਏਸ਼ੀਆ ਦੇ ਵਿੱਚ ਜਿਹੜੀਆਂ ਭਾਰਤ ਦੇ ਵਿੱਚ ਸੈਵਨ ਸਿਸਟਰਸ ਨੇ, ਉੱਥੇ ਤੁਹਾਡੇ ਬੰਦੇ ਬੰਗਲਾਦੇਸ਼ ਦੀ ਜਿਹੜੀ ਪ੍ਰਧਾਨ ਮੰਤਰੀ ਸੀ ਸ਼ੇਖ ਹਸੀਨਾ, ਉਹਨੂੰ ਕਹਿ ਕੇ ਆਏ ਸੀ, ਸ਼ੇਖ ਹਸੀਨਾ ਨੇ ਬਿਆਨ ਦਿੱਤਾ ਵੀ ਮੈਨੂੰ ਕੋਈ ਚਿੱਟੀ ਚਮੜੀ ਵਾਲਾ ਬੰਦਾ ਕਹਿ ਕੇ ਗਿਆ ਵੀ ਇਸ ਖਿੱਤੇ ਦੇ ਵਿੱਚ ਅਸੀਂ ਕ੍ਰਿਸਚਨ ਸਥਾਨ ਬਣਾਉਣਾ ਹੈ।
ਉਹ ਮੈਨੂੰ ਲੱਗਦਾ ਗੱਲਾਂ ਬਾਤਾਂ ਇਹ ਬੰਦੇ ਕਰਕੇ ਆਏ ਆ ਵੀ ਤੁਸੀਂ ਉਧਰ ਵੀ ਧਿਆਨ ਦਿਓ ਥੋੜਾ, ਉੱਥੇ ਕ੍ਰਿਸ਼ਨਾ ਤੇ ਬੜਾ ਧੱਕਾ ਹੋ ਰਿਹਾ, ਤੇ ਰਹੀ ਗੱਲ ਸਾਡੀ, ਅਸੀਂ ਤੁਹਾਡੇ ਨਾਲ ਆ। ਇਹੀ ਹੁੰਦਾ ਹੈ, ਇਹੀ ਸਿਆਣਪ ਹੁੰਦੀ ਹੈ, ਇਹੀ ਸਹੀ ਲੀਡਰਸ਼ਿਪ ਦੀ। ਇਹ ਦੇਖੋ, ਇਹ ਸਾਰਾ ਕੁਝ ਜਿਨ੍ਹਾਂ ਨੇ ਸੰਤਾਲੀ ਤੋਂ ਪਹਿਲਾਂ ਸਾਰਾ ਸਿਸਟਮ ਦੇਖਿਆ, ਪੜ੍ਹਿਆ ਹੈ ਇਤਿਹਾਸ, ਉਹਨਾਂ ਨੂੰ ਲੱਗ ਰਿਹਾ ਹੋਊਗਾ ਕਿ ਜਿਹੜਾ ਉਹ ਸਿਸਟਮ ਸੀ ਸੰਤਾਲੀ ਤੋਂ ਪਹਿਲਾਂ ਵਾਲਾ ਤੇ ਹੁਣ ਬਿਲਕੁਲ ਇੱਕੋ ਹੀ ਰੀਲ ਚੱਲ ਰਹੀ ਹੈ, ਇੱਕੋ ਹੀ ਸਿਸਟਮ ਚੱਲ ਰਿਹਾ। ਉਦੋਂ ਵੀ ਇਦਾਂ ਤਬਦੀਲੀ ਆ ਰਹੀ ਸੀ ਤੇ ਉਦੋਂ ਨਹਿਰੂ ਤੇ ਗਾਂਧੀ ਹੋਣੇ ਬ੍ਰਿਟਿਸ਼ ਦੇ ਨਾਲ ਰਾਉਂਡ ਟੇਬਲਾਂ ਦੇ ਉੱਤੇ ਬੈਠ ਕੇ ਆਪਣੀ ਗੱਲਬਾਤ ਕਰ ਰਹੇ ਸੀ। ਉਹਨਾਂ ਨੂੰ ਪਤਾ ਸੀ ਵੀ ਕੁਝ ਚੇਂਜ ਹੋਣ ਲੱਗਿਆ ਇੱਥੇ, ਉਹਦੇ ਜੋ ਆਪਦਾ ਹਿੱਸਾ ਭਾਲਦੇ ਸੀ ਤੇ ਹਿੱਸਾ ਉਹਨਾਂ ਨੂੰ ਮਿਲ ਗਿਆ ਦੋਨਾਂ ਬੰਦਿਆਂ ਨੂੰ, ਜਿਨਾਹ ਨੂੰ ਵੀ ਮਿਲ ਗਿਆ, ਨਹਿਰੂ ਨੂੰ ਵੀ ਮਿਲ ਗਿਆ। ਅੱਜ ਸਿੱਖ ਲੀਡਰਸ਼ਿਪ, ਚਲੋ ਦੇਰ ਆਏ ਦਰੁਸਤ ਆਏ, ਅੱਜ ਹਾਲਾਤ ਬਿਲਕੁਲ ਉਸੇ ਤਰ੍ਹਾਂ ਬਦਲ ਰਹੇ ਨੇ ਤੇ ਸਿੱਖ ਲੀਡਰਸ਼ਿਪ ਵੀ ਉਸੇ ਤਰ੍ਹਾਂ ਕੰਮ ਕਰ ਰਹੀ ਆ। ਵਾਸ਼ਿੰਗਟਨ ਜਾ ਕੇ ਆਏ ਨੇ, ਡੀਸੀ ਕੀ ਗੱਲਬਾਤ ਹੋਈ ਇਹਦਾ ਤਾਂ ਪਤਾ ਨਹੀਂ, ਪਰ ਕਰਕੇ ਜ਼ਰੂਰ ਆਏ ਕੁਛ ਉੱਥੇ। ਬੰਦੇ ਪੜ੍ਹੇ ਲਿਖੇ ਆ ਸਾਰੇ, ਇਹਨਾਂ ਨੂੰ ਪਤਾ ਕੰਮ ਕਿਵੇਂ ਕਰਨਾ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਪਤਾ ਨਹੀਂ ਅਗਲੇ ਹਫ਼ਤੇ ਕੀ ਬਿਆਨ ਆ ਜਾਣੇ ਆ ਤੇ ਕਿਹੜੀ ਚੀਜ਼ ਦੁਨੀਆ ਦੇ ਚਰਚਾ ਦਾ ਵਿਸ਼ਾ ਬਣ ਸਕਦੀ ਆ। ਹੋ ਸਕਦਾ ਖਾਲਿਸਤਾਨ ਬਣ ਜੇ, ਹੋ ਸਕਦਾ ਖਾਲਿਸਤਾਨ ਦੇ ਉੱਤੇ ਆਈ ਮੀਨ ਗੱਲਬਾਤ ਸ਼ੁਰੂ ਹੋਵੇ। ਡੋਨਲਡ ਟਰੰਪ ਕਹੇ ਬਿਲਕੁਲ ਅਸੀਂ ਖਾਲਿਸਤਾਨ ਦੀ ਸਪੋਰਟ ਕਰਦੇ ਹਾਂ ਭਾਈ, ਕਿਉਂਕਿ ਹੁਣ ਕੇਂਦਰ ਬਿੰਦੂ ਭਾਰਤ ਬਣਨ ਵਾਲਾ ਆਉਣ ਵਾਲੇ ਦਿਨਾਂ ਦੇ ਵਿੱਚ। ਤੇ ਗੱਲ, ਹਾਂ ਸੱਚ, ਬ੍ਰਿਕਸ ਦੀ ਗੱਲ ਇੱਕ ਰਹਿ ਗਈ ਆ। ਇਸੇ ਸਾਲ ਦੋ ਹਜ਼ਾਰ ਛੱਬੀ ਦੇ ਵਿੱਚ ਬ੍ਰਿਕਸ ਦੀ ਜਿਹੜੀ ਮੀਟਿੰਗ ਆ ਭਾਰਤ ਦੇ ਵਿੱਚ ਹੋਣੀ ਆ, ਤੇ ਪਤਾ ਲੱਗਿਆ ਵੀ ਇੱਕ ਨਵੀਂ ਜਿਹੜੀ ਕਰੰਸੀ ਦੀ ਗੱਲ ਕਰਦੇ ਆ ਉਹ ਵੀ ਸ਼ਾਇਦ ਐਤਕੀ ਉਹ ਲਾਂਚ ਕਰ ਦੇਣ। ਜੇ ਸਾਰਾ ਕੁਝ ਭਾਰਤ ਦੇ ਵਿੱਚੋਂ ਲਾਂਚ ਲਾਂਚ ਹੁੰਦਾ, ਨਵੀਂ ਕਰੰਸੀ ਨਿਕਲ ਕੇ ਆਉਂਦੀ ਆ, ਤਾਂ ਫਿਰ ਦੇਖਦੇ ਆ ਮੋਦੀ ਦਾ ਕੀ ਬਣੂਗਾ ਭਾਈ। ਡੋਨਲਡ ਟਰੰਪ ਸਾਹਿਬ ਕੀ ਐਕਸ਼ਨ ਲੈਂਦੇ ਆ ਤੇ ਮੋਦੀ ਸਾਹਿਬ ਅੱਗੇ ਕੀ ਜਵਾਬ ਦਿੰਦੇ ਆ। ਸੋ ਇਹ ਸਾਲ ਆ ਜਿਹੜਾ ਦੋ ਹਜ਼ਾਰ ਛੱਬੀ, ਬੜਾ ਕੁਛ, ਬੜੀਆਂ ਵੱਡੀਆਂ ਤਬਦੀਲੀਆਂ ਲੈ ਕੇ ਆ ਰਿਹਾ। ਜਿਹੜਾ ਸਾਲਾਂ ਦਾ ਕੰਮ ਸੀ ਉਹ ਦਿਨਾਂ ਦੇ ਵਿੱਚ ਹੋ ਰਿਹਾ। ਸੋ ਇਹਦੇ ਵਿੱਚ ਜਿਹੜਾ ਬਿਲਕੁਲ ਆਪਾਂ ਆਪਦੇ ਸਮਾਨ ਦਾ, ਆਪਦਾ ਚੀਜ਼ਾਂ ਦਾ ਖਿਆਲ ਰੱਖਣਾ, ਆਪਦੀਆਂ ਚੀਜ਼ਾਂ ਦੇ ਉੱਤੇ ਹੱਥ ਰੱਖ ਕੇ ਰੱਖਣਾ, ਕਿਸੇ ਨੂੰ ਚੱਕਣ ਨਹੀਂ ਦੇਣੀਆਂ ਤੇ ਉਹਦੇ ਤੇ ਦਾਅਵਾ ਵੀ ਠੋਕਣਾ ਹੈ। ਸੋ ਅਗਲੇ ਹਫ਼ਤੇ ਫਿਰ ਮਿਲਾਂਗੇ। ਜਾਣਕਾਰੀ ਚੰਗੀ ਲੱਗੇ ਸ਼ੇਅਰ ਜ਼ਰੂਰ ਕਰਿਓ ਤੇ ਅਗਲੇ ਹਫ਼ਤੇ ਨਵੀਂ ਜਾਣਕਾਰੀ ਨਾਲ ਫਿਰ ਤੁਹਾਡੇ ਨਾਲ ਰੂਬਰੂ ਹੁੰਦੇ ਆ। ਤਦ ਤੱਕ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।